ਦਿੱਲੀ ਦੀ ਅਸੈਂਬਲੀ ਨੇ, ਕਹਿ ਲਈਏ ਕਿ ਦਿੱਲੀ ਦੀ Kejriwal ਸਰਕਾਰ ਨੇ ਵਿਸ਼ਵਾਸ ਮਤ ਲਿਆਂਦਾ ਹੈ। ਭਾਵੇਂ ਕਿ ਵੱਡੇ ਬਹੁਮਤ ਦੇ ਵਿੱਚ ਉਹ ਸਰਕਾਰ ਚੱਲ ਰਹੀ ਹੈ ਤੇ ਅਜਿਹੀ ਵੱਡੇ ਪੱਧਰ ਉੱਤੇ ਚਰਚਾ ਹੈ ਕਿ ਸਰਕਾਰ ਨੂੰ ਇਹ ਆਪਣੀ ਸਰਕਾਰ ਨੂੰ ਵਿਸ਼ਵਾਸ ਮਤ ਲਿਆਉਣ ਦੀ ਕੀ ਲੋੜ ਪੈ ਗਈ। ਦੂਜੇ ਬੰਨੇ ਦੇਸ਼ ਭਰ ਦੀਆਂ ਜਿਹੜੀਆਂ ਕਿਸਾਨ ਸਰਗਰਮੀਆਂ, ਅੱਜ ਸੰਯੁਕਤ Kisan ਮੋਰਚੇ ਵੱਲੋਂ ਭਾਰਤ ਬੰਦ ਦਾ ਸੱਦਾ ਸੀ, ਉਹ ਸਫਲ ਰਿਹਾ। ਤੇ ਹੋਰ ਜਿਹੜੀਆਂ ਕਿਸਾਨ ਜਥੇਬੰਦੀਆਂ ਨਾਲ ਸਰ ਸਰਗਰਮੀਆਂ, ਜਿਵੇਂ Punjab ਦੇ ਵਿੱਚ ਸੰਭੂ ਤੇ ਖਨੌਰੀ ਬਾਰਡਰ ਉੱਤੇ ਸੰਘਰਸ਼ ਚੱਲ ਰਹੇ ਨੇ, ਅਜਿਹੇ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ ਵੀ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਜਿਵੇਂ ਕਿ ਆਪਾਂ ਦਿੱਲੀ ਦੀ ਅਸੈਂਬਲੀ ਦੀ ਗੱਲ ਕਰਦੇ ਹਾਂ, Kejriwal ਸਰਕਾਰ ਦਿੱਲੀ ਦੀ ਭਾਰੀ ਬਹੁਮਤ ਦੇ ਵਿੱਚ ਉਹ ਕਾਰਜਸ਼ੀਲ ਹੈ ਤੇ ਅਚਨਚੇਤ, ਕਿਉਂਕਿ ਉਹਨਾਂ ਦਾ ਬਜਟ ਸੈਸ਼ਨ ਸ਼ੁਰੂ ਹੁੰਦਾ ਹੈ ਤੇ ਪਹਿਲੇ ਦਿਨ ਹੀ ਇੱਕ ਵਿਸ਼ਵਾਸ ਮਤ ਮੁੱਖ ਮੰਤਰੀ ਵੱਲੋਂ ਲਿਆਂਦਾ ਜਾ ਰਿਹਾ, ਲੈ ਆਂਦਾ। ਇਹ ਆਪਾਂ ਜਿਹੜੀ ਚਰਚਾ ਵੱਡੇ ਪੱਧਰ ਉੱਤੇ ਭਖੀ ਹੈ, ਮਘੀ ਹੈ ਕਿ ਕੀ ਕਾਰਨ ਨੇ, ਕਿਉਂ ਲਿਆਂਦਾ ਗਿਆ, ਕੀ ਖਤਰਾ, ਕਿਸ ਤਰ੍ਹਾਂ ਦੇ ਕਿਹੜੇ ਅਜਿਹੇ ਸਿਆਸੀ ਜਾਂ ਪ੍ਰਸ਼ਾਸਕੀ ਹਾਲਾਤ ਨੇ ਕਿ ਮੁੱਖ ਮੰਤਰੀ ਨੂੰ ਆਪਣੀ ਇੱਕ ਬਹੁਮਤ ਵਾਲੀ ਸਰਕਾਰ ਪ੍ਰਤੀ ਇੱਕ ਵਿਸ਼ਵਾਸ ਲਿਆਉਣ ਦੀ ਲੋੜ ਪਈ? ਜੀ।
ਭਿੰਡਰ ਸਾਹਿਬ, ਦੇਖੋ, ਇਹ ਇੱਕ ਨਵਾਂ ਹੀ ਰਿਵਾਜ ਪੈ ਗਿਆ। ਪਿੱਛੇ ਜੇ Punjab ਗੌਰਮੈਂਟ ਨੇ ਵੀ ਕਰਿਆ ਸੀ ਵੀ ਖੁਦ ਦੇ ਖਿਲਾਫ ਹੀ ਉਹ ਮਤਾ ਲਿਆ ਕੇ ਪ੍ਰੂਵ ਕਰਦੇ ਨੇ ਕਿ ਸਾਡੇ ਐਮਐਲਏ ਸਾਡੇ ਨਾਲ ਨੇ।
ਹੂੰ ਜੀ।
ਇੱਕ ਤਾਂ ਇੱਥੋਂ ਸ਼ੰਕਾ ਖੜਾ ਹੋ ਜਾਂਦਾ ਹੈ ਕਿ ਕਿਸੇ ਲੈਵਲ ਦੇ ਉੱਪਰ ਇਹਦਾ ਮਤਲਬ ਜਾਂ ਤਾਂ ਐਮਐਲਏਸ ਦੇ ਉੱਪਰ ਸ਼ੱਕ ਹੈ, ਜਾਂ ਇਹ ਹੈ ਕਿ ਉਹ ਪਬਲਿਕ ਮਨੀ ਦੀ ਕੋਈ ਗਰੇਜ਼ ਹੀ ਨਹੀਂ ਹੈ ਉਹਨਾਂ ਨੂੰ, ਸੈਸ਼ਨ ਇਹਨਾਂ ਗੱਲਾਂ ਲਈ ਸੱਦ ਲਏ ਜਾਂਦੇ ਨੇ।
ਹੂੰ
ਆਪਣੇ ਲੋਕਲ ਸਿਚੁਏਸ਼ਨ ਦਾ ਹੋਇਆ ਸੀ ਇਸੇ ਤਰੀਕੇ ਨਾਲ।
ਹੂੰ ਹੂੰ ਜੀ।
ਮਤਲਬ ਇਹ ਦਿਖਾਵਾ ਹੈ ਜਿਹੜਾ ਕਿ ਸਾਡੇ ਨਾਲ ਸਾਰੇ ਐਮਐਲਏ ਨੇ ਜਾਂ ਈਵਨ ਮੈਜੋਰਟੀ ਸਾਡੇ ਨਾਲ ਹੈ। ਇੱਕ ਨਵਾਂ ਕਲਚਰ ਡਿਵੈਲਪ ਹੋ ਗਿਆ ਇਹ ਕਿ ਜੇ ਅੱਜ ਮੈਜੋਰਟੀ ਤੁਹਾਡੇ ਨਾਲ ਵੀ ਹੈ।
ਹੂੰ
ਪਹਿਲੀ ਗੱਲ ਤਾਂ ਮੁੱਦਿਆਂ ਤੇ ਹੁੰਦੀ ਸੀ ਮੈਜੋਰਟੀ ਕਿ ਇਸ ਮੁੱਦੇ ਦੇ ਉੱਪਰ ਵੋਟਾਂ ਪੈ ਗਈਆਂ ਪੈ ਗਈਆਂ।
ਹੂੰ
ਹੁਣ ਇਹ ਰਿਵਾਜ ਪੈ ਗਿਆ ਕਿ ਮੇਰੇ ਨਾਲ ਨੇ ਜੀ ਸਾਰੇ ਬੰਦੇ।
ਹੂੰ
ਕੱਲ੍ਹ ਨੂੰ ਕੋਈ Kejriwal ਗਲਤੀ ਕਰੇ ਸਵੇਰੇ ਹੀ, ਇਹਦਾ ਮਤਲਬ ਨਾਲ
ਹੂੰ ਹੂੰ ਜੀ।
ਜਿਹੜਾ ਲਾਇਲਟੀ ਹੈ, ਐਮਐਲਏਜ਼ ਦੀ ਲਾਇਲਟੀ ਹੈ ਜਾਂ ਐਮਪੀਆਂ ਦੀ ਲਾਇਲਟੀ ਸ਼ੋਅ ਕਰਨੀ ਤੇ ਉਹਨੂੰ ਟੇਕਨ ਫਾਰ ਗ੍ਰਾਂਟਡ ਲੈਣਾ, ਇਹ ਡੈਮੋਕ੍ਰੇਸੀ ਦੇ ਖਿਲਾਫ ਹੈ।
ਹੂੰ ਜੀ।
ਪਹਿਲੀ ਗੱਲ ਤਾਂ ਇਹ ਜੇਪੀ ਦੀ ਮੂਵਮੈਂਟ ਦੇ ਦੌਰਾਨ ਵੀ ਇਸ਼ੂ ਉੱਠਿਆ ਸੀ, ਜਿਹੜਾ ਜਿਹੜਾ ਮਤਲਬ ਇਸ਼ੂ ਕਰ ਦਿੰਦੇ ਨੇ, ਮਤਲਬ ਇਸ਼ੂ ਕੀਤਾ ਜਾਂਦਾ ਹੈ ਕਿ ਸਾਰੇ ਸਾਡੇ ਐਮਪੀ, ਸਾਡੇ ਸਾਰੇ ਐਮਐਲਏ ਇਸ ਗੱਲ ਤੇ ਵੋਟ ਪਾਉਣ, ਇਹ ਵੀ ਡੈਮੋਕ੍ਰੇਸੀ ਦੇ ਖਿਲਾਫ ਹੈ ਬੇਸਿਕਲੀ।
ਹੂੰ ਜੀ।
ਤੇ ਨਵੀਂ ਹੋਈ ਲੀਡਰਸ਼ਿਪ ਪੈਦਾ ਹੋ ਰਹੀ ਹੈ ਆਪਣੇ, ਤੇ ਉਹਨਾਂ ਨੇ ਪਹਿਲੇ ਦਿਨ ਹੀ ਕਹਿ ਦਿੱਤਾ ਕਿ ਜੀ ਅਸੀਂ ਮਤਲਬ ਦੇਖੋ ਸਾਡਾ ਇੱਕ ਐਮਐਲਏ ਨਹੀਂ ਤੋੜ ਸਕੇ, ਸਿਰਸਾ ਸਾਹਿਬ ਇਹਦੇ ਖਿਲਾਫ ਬੋਲ ਰਹੇ ਸੀ, ਉਹ ਕਹਿ ਰਹੇ ਸੀ ਵੀ ਤਾਂ ਕਰਕੇ ਉਹ ਕਰ ਰਹੇ ਨੇ ਕਿਉਂਕਿ ਉੱਨੀ ਤਰੀਕ ਨੂੰ ਕਾਰਵਾਈ ਹੋ ਜਾਣੀ ਹੈ, ਛੇ ਮਹੀਨੇ ਤੱਕ ਫਿਰ ਦੁਬਾਰਾ ਨੋ ਕੌਨਫੀਡੈਂਸ ਨਹੀਂ ਕੀਤਾ ਜਾ ਸਕੂਗਾ, ਛੇ ਮਹੀਨੇ ਉਹਨਾਂ ਦੀ ਮੁੱਖ ਮੰਤਰੀ ਬਣਨਾ ਜਿਹੜਾ ਉਹ ਪੱਕਾ ਹੋ ਜਾਊਗਾ, ਮਤਲਬ ਚੀਫ ਮਿਨਿਸਟਰੀ ਹੈ ਜਿਹੜੀ।
ਹੂੰ।
ਅੱਛਾ, ਹੁਣ ਇਹ ਵੀ ਨਵੀਂ ਗੱਲ ਹੈ ਵੀ ਚਲੋ ਉਹਨਾਂ ਦੀ ਪਾਰਟੀ ਹੈ, ਮੈਂ ਕਹਿੰਦਾ ਉਹਨਾਂ ਨੇ ਆਪਣੇ ਐਮ ਐਲ ਏਜ਼ ਨੂੰ ਕਿਹਾ ਕਿ ਭਾਈ ਸਾਡੇ 'ਚ ਦੁਬਾਰਾ ਭਰੋਸਾ ਪ੍ਰਗਟ ਕਰੋ। ਸਿਰਸਾ ਸਾਹਿਬ ਇਸ ਇਸ ਗੱਲ ਤੇ ਇੰਨੇ ਔਖੇ ਕਿਉਂ ਹੋ ਰਹੇ ਨੇ, ਇਹ ਵੀ ਸਮਝ ਨਹੀਂ ਆਉਂਦੀ ਗੱਲ।
ਹੂੰ। ਉਹ ਤਕਨੀਕੀ ਲਿਹਾਜ਼ ਨੂੰ ਖੋਲ ਰਹੇ ਨੇ ਵੀ ਇਹ ਛੇ ਮਹੀਨੇ ਜਿਹੜਾ ਵਕਫਾ ਹੈ ਉਹਦੀ ਗੱਲ ਕਰਦੇ ਨੇ।
ਡੈਮੋ
ਜੀ ਬਿਲਕੁਲ।
ਇਹਦਾ ਮਤਲਬ ਕਿ ਸਾਜ਼ਿਸ਼ ਚੱਲ ਰਹੀ ਹੈ ਪਿੱਛੇ,
ਹੂੰ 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 ਜੀ ਜੀ।
ਮਤਲਬ ਪਰਦੇ ਦੇ ਪਿੱਛੇ ਉਹ ਇਹਨੂੰ ਲਾਹੁਣ ਨੂੰ ਫਿਰਦੇ ਨੇ, ਇਹ ਆਪਣੀ ਕੁਰਸੀ ਬਚਾਉਣ ਨੂੰ ਫਿਰਦੇ ਨੇ।
ਹੂੰ
ਅਸਲ 'ਚ ਗੱਲ ਤਾਂ ਇਹ ਹੈ।
ਹੂੰ ਜੀ ਜੀ।
ਪਰ ਇਹਦੇ ਨਾਲ ਡੈਮੋਕ੍ਰੈਟਿਕ ਜਿਹੜੀਆਂ ਵੈਲਿਊਜ਼ ਨੇ ਜਾਂ ਡੈਮੋਕ੍ਰੈਟਿਕ ਜਿਹੜਾ ਐਟੀਕੇਟ ਹੈ, ਡੈਕੋਰਮ ਹੈ, ਤਰੀਕਾ ਹੈ, ਸਲੀਕਾ ਹੈ, ਉਹਦੇ ਨਾਲ ਖਿਲਵਾੜ ਕੀਤਾ ਜਾ ਰਿਹਾ।
ਹੂੰ ਜੀ।
ਦੇਖੋ, ਡੈਮੋਕ੍ਰੇਸੀ ਦਾ ਮਤਲਬ ਇਹ ਹੈ ਕਿ ਵੋਟਰਾਂ ਨੇ ਜਦੋਂ ਵੋਟਾਂ ਪਾ ਕੇ ਇੱਕ ਐਮ ਐਲ ਏ ਚੁਣ ਲਿਆ, ਉਹ ਉਹਨਾਂ ਦੀ ਨੁਮਾਇੰਦਗੀ ਕਰ ਰਿਹਾ।
ਹੂੰ ਹੂੰ ਜੀ।
ਇਹ ਵੱਖਰੀ ਗੱਲ ਹੈ ਕਿ ਉਹ ਕਿਸੇ ਪਾਰਟੀ ਦਾ ਮੈਂਬਰ ਹੈ, ਉਹ ਪਾਰਟੀ ਦਾ ਨੁਮਾਇੰਦਾ ਨਹੀਂ ਹੁੰਦਾ, ਫਿਰ ਉਹ ਲੋਕਾਂ ਦਾ ਨੁਮਾਇੰਦਾ।
ਹੂੰ ਹੂੰ ਜੀ।
ਇਹ ਨਵੀਂ ਕਿਸਮ ਦਾ ਸਾਡੇ ਪਹਿਲਾਂ ਫਿਰ ਇਹ ਹੈ ਵੀ ਐਂਟੀ ਡਿਫੈਕਸ਼ਨ ਲਾਅ ਲੈ ਆਉਂਦਾ ਸੀ, ਇਸ ਕਰਕੇ ਕਿਉਂਕਿ ਪੈਸੇ ਲੈ ਕੇ ਉੱਧਰ ਚਲੇ ਜਾਂਦੇ ਸੀ, ਸਵੇਰੇ ਉੱਧਰ ਚਲੇ ਗਏ, ਸ਼ਾਮ ਨੂੰ ਉੱਧਰ ਚਲੇ ਗਏ। ਮਤਲਬ ਸਾਡੇ ਚੁਣੇ ਹੋਏ ਨੁਮਾਇੰਦਿਆਂ ਦੇ ਕਿਰਦਾਰ ਦੇ ਉੱਪਰ ਸਵਾਲ ਖੜਾ ਹੋ ਜਾਂਦਾ ਕਿ ਕਿਸ ਤਰ੍ਹਾਂ ਦੇ ਲੋਕਾਂ ਨੂੰ ਅਸੀਂ ਚੁਣਦੇ ਹਾਂ ਔਰ ਉਹਨਾਂ ਦੀ ਕੀ ਕਰੈਕਟਰਿਸਟਿਕ ਹੈ।
ਹੂੰ।
ਸਾਰੀਆਂ ਪਾਰਟੀਆਂ ਦੇ ਤੁਸੀਂ
ਹੁਣ ਡਾਕਟਰ ਸਾਹਿਬ ਇਹਦੇ ਵਿੱਚ ਜਿਵੇਂ ਈਡੀ ਦਾ ਵੀ ਇੱਕ ਪ੍ਰਭਾਵ ਝਲਕ ਰਿਹਾ ਇਸ ਸਾਰੇ ਇਸ਼ੂ ਦੇ ਵਿੱਚ।
ਬਿਲਕੁਲ ਜੀ ਬਿਲਕੁਲ, ਉਹਨਾਂ ਨੂੰ ਮੇਰਾ ਖਿਆਲ ਹੈ ਜਿਹੜੇ ਨਵੇਂ ਹੁਣ ਆਏ ਨੇ, ਕਿਉਂਕਿ ਉਹ ਈਡੀ ਉਹਨਾਂ ਨੂੰ ਸੰਮਨ ਭੇਜੀ ਜਾ ਰਿਹਾ ਤੇ ਉਹ ਸੰਮਨ ਦਰ ਸੰਮਨ ਭੇਜੀ ਜਾ ਰਹੇ ਨੇ ਤੇ ਇਹ ਜਾ ਨਹੀਂ ਰਹੇ।
ਹੂੰ
ਉੱਨੀ ਤਰੀਕ ਨੂੰ ਹਾਰ ਕੇ ਈਡੀ ਤਾਂ ਕੋਰਟ 'ਚ ਚਲੀ ਗਈ, ਹੁਣ ਤਾਂ ਕੋਰਟ ਰਾਹੀਂ ਹੋਏ ਨੇ ਸੰਮਨ ਅਸਲ 'ਚ।
ਹੂੰ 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 ਜੀ।
ਉੱਨੀ ਤਰੀਕ ਨੂੰ ਇਹ ਸੰਭਾਵਨਾਵਾਂ ਬਣਾਈਆਂ ਜਾ ਰਹੀਆਂ ਨੇ, ਲੱਗ ਰਿਹਾ ਹੈ ਕਿ ਇਹਨਾਂ ਦੇ ਉੱਪਰ ਉਹ ਕੋਈ ਐਕਸ਼ਨ ਕਰਨਗੇ।
ਹੂੰ ਜੀ।
ਪਰ ਜਿਸ ਤਰ੍ਹਾਂ ਦੀ ਸਿਆਸਤ ਹੈ ਮੁਲਕ ਦੀ, ਜਿਸ ਤਰ੍ਹਾਂ ਦੇ ਹਾਲਾਤ ਹੈ, ਕੁਝ ਵੀ ਪ੍ਰੈਡਿਕਟ ਕਰਨਾ ਜਿਹੜਾ ਔਖਾ ਹੈ।
ਹੂੰ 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 ਜੀ।
ਗੇਮ ਕਿਸੇ ਪਾਸੇ ਨੂੰ ਵੀ ਗੇੜਾ ਖਾ ਸਕਦੀ ਹੈ, ਕਿਉਂਕਿ ਜਿਹੜੀ ਕੰਸਟੀਚੁਐਂਸੀ ਹੈ ਆਮ ਆਦਮੀ ਪਾਰਟੀ ਦੀ, ਆਈਡੀਓਲੋਜੀ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਤੇ ਤੇ BJP 'ਚ ਕੋਈ ਫਰਕ ਨਹੀਂ ਹੈ।
ਹੂੰ ਹੂੰ ਜੀ।
ਅਲਟੀਮੇਟ ਉਹ ਕਹਿੰਦੇ ਹੁੰਦੇ ਨਾ, ਪਹੁੰਚੀ ਵਹੀਂ ਪੇ ਖਾਕ ਜਹਾਂ ਕਾ ਖਮੀਰ ਥਾ, ਇਹਨਾਂ ਨੇ ਉਹਨਾਂ 'ਚ ਹੀ ਜਾਣਾ ਹੈ ਅਖੀਰ।
ਹੂੰ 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 ਜੀ ਜੀ।
ਪਰ ਅਜੇ ਫਰੈਂਡਲੀ ਮੈਚ ਚੱਲ ਰਹੇ ਨੇ ਇੱਕ ਦੂਜੇ ਨਾਲ ਵੀ ਤੈਨੂੰ ਚੱਕ ਲਾਂਗੇ, ਤੈਨੂੰ ਫੜ ਲਾਂਗੇ, ਤੈਨੂੰ ਰੱਖ ਦਾਂਗੇ।
ਹੂੰ
ਸੋ ਉਸ ਪ੍ਰਸੰਗ ਦੇ ਵਿੱਚ ਹੀ ਇਹਨਾਂ ਨੇ ਉਹ ਮਤਾ ਲਿਆਂਦਾ, ਉਸ ਪ੍ਰਸੰਗ ਦੇ ਵਿੱਚ ਹੀ ਸਿਰਸਾ ਸਾਹਿਬ ਨੇ ਜਿਹੜੇ ਉਹ ਉਹਨੂੰ ਕ੍ਰਿਟਿਸਾਈਜ਼ ਕਰ ਰਹੇ ਨੇ ਕਿ ਦੇਖੋ ਇਹਨਾਂ ਨੂੰ ਭਰੋਸਾ ਨਹੀਂ ਹੈ।
ਹੂੰ ਹੂੰ
ਮਤਲਬ ਗੱਲ ਤਾਂ ਅਸਲ 'ਚ ਇਹ ਹੈ ਕਿ ਛੇ ਮਹੀਨੇ ਤੱਕ ਉਹ ਸੀ ਐਮ ਰਹਿ ਸਕਣਗੇ ਉਹ ਤੋਂ ਬਾਅਦ ਦੇ ਵਿੱਚ। ਪਰ ਇਹ ਹੈ ਕਿ BJP ਕੋਲ ਬੜੀ ਸ਼ਕਤੀ ਹੈ, ਜੇ ਉਹ ਗਿਰਾਉਣੀ ਚਾਹਣ ਗੌਰਮੈਂਟ ਨੂੰ ਤਾਂ ਵੱਡਾ ਕੰਮ ਨਹੀਂ ਹੈ ਇਹ।
ਹੂੰ
ਉਹ ਗਿਰਾਉਣੀ ਨਹੀਂ ਚਾਹ ਰਹੇ ਅਸਲ ਦੇ ਵਿੱਚ, ਉਹ ਇੱਕ ਸਪੇਸ ਮੱਲੀ ਰੱਖਣਾ ਚਾਹੁੰਦੇ ਨੇ।
ਹੂੰ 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 ਜੀ।
ਇਹਨਾਂ ਨੂੰ ਸਪੇਸ ਦੇ ਰਹੇ ਨੇ ਕਿ ਤੁਸੀਂ ਵਿਕਟਮ ਹੋ, ਤੁਸੀਂ ਵੀ ਸਾਡੇ ਤੇ ਜਿਹੜੇ ਸਾਡੇ ਹੋਰ ਵਿਕਟਮ ਨੇ ਉਹਨਾਂ ਦੇ ਨਾਲ ਰਲੇ ਰਹੋ ਤੁਸੀਂ।
ਹੂੰ ਜੀ।
ਸੋ ਇੱਕ ਕਿਸਮ ਦਾ ਫਰੈਂਡਲੀ ਮੈਚ ਚੱਲ ਰਿਹਾ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਇਹਦੇ ਨਾਲ ਖਿਲਵਾੜ ਹੈ ਜਿਹੜਾ ਉਹ ਡੈਮੋਕ੍ਰੈਟਿਕ ਜਿਹੜੇ ਪ੍ਰੋਸੀਜਰਸ ਨੇ, ਡੈਮੋਕ੍ਰੈਟਿਕ ਜਿਹੜੇ ਤੌਰ ਤਰੀਕੇ ਨੇ, ਉਹਨਾਂ ਨਾਲ ਖਿਲਵਾੜ ਕੀਤਾ ਜਾ ਰਿਹਾ।
ਹੂੰ ਹੂੰ
ਪਰ ਦੋਨਾਂ ਪਾਰਟੀਆਂ ਵੱਲੋਂ, ਇਕੱਲਾ ਆਪ ਦਾ ਨਹੀਂ, BJP ਵੱਲੋਂ ਵੀ ਹੋ ਰਿਹਾ।
ਹੂੰ ਕਿਉਂਕਿ ਇਹ ਹੁਣ ਕਸ਼ਮਕਸ਼ ਤਾਂ BJP ਵੀ ਸਰਗਰਮੀ ਵਿਖਾਊਗੀ ਇਸ ਸਾਰੇ ਮਾਮਲੇ ਦੇ ਵਿੱਚ ਜੇਕਰ ਉਹ
ਨਹੀਂ, ਕੋਈ ਬੇਸਿਕਲੀ ਇਹ ਲੋਕ ਡੈਮੋਕ੍ਰੈਟਿਕ ਨਹੀਂ ਹਨ, ਇਹਨਾਂ ਦਾ ਜਿਹੜਾ ਕਰੈਕਟਰ ਹੈ ਉਹ ਡੈਮੋਕ੍ਰੈਟਿਕ ਨਹੀਂ ਹੈ।
ਹੂੰ
ਤੁਸੀਂ ਦੇਖੋ ਨਾ ਚੰਡੀਗੜ੍ਹ 'ਚ ਜੋ ਹੋਇਆ, ਦੋਨੇ ਪਾਰਟੀਆਂ ਸੀਗੀਆਂ।
ਹੂੰ ਜੀ ਬਿਲਕੁਲ।
ਚੰਡੀਗੜ੍ਹ ਆਮ ਆਦਮੀ ਪਾਰਟੀ ਦੇ ਨਾਲ Congress ਰਲ ਗਈ ਤੇ ਜਿਸ ਤਰ੍ਹਾਂ ਅੱਠ ਵੋਟਾਂ ਕੈਂਸਲ ਕੀਤੀਆਂ ਗਈਆਂ, ਪਰ ਜੋ ਸੁਪਰੀਮ ਕੋਰਟ ਨੇ ਟਿੱਪਣੀਆਂ ਕਰੀਆਂ ਉਹਦੇ ਉੱਪਰ
ਹੂੰ ਹੂੰ ਜੀ ਜੀ
ਦਿਖ ਰਿਹਾ ਹੈ। ਪਰ ਜਦੋਂ ਆਮ ਆਦਮੀ ਪਾਰਟੀ ਦਾ ਵੱਸ ਚੱਲਦਾ ਉਹ ਵੀ ਘੱਟ ਨਹੀਂ ਗੁਜ਼ਾਰਦੇ।
ਹੂੰ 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 ਜੀ।
ਜਿਹੜਾ ਨਕਾਬ ਪਾਇਆ ਹੋਇਆ ਇਹਨਾਂ ਲੋਕਾਂ ਨੇ, ਬੇਸਿਕਲੀ ਇਹ ਤਾਨਾਸ਼ਾਹ ਲੋਕ ਨੇ, ਡਿਕਟੇਟਰ ਲੋਕ ਨੇ ਜਿਹੜੇ ਸਾਡੇ ਪੋਲੀਟੀਸ਼ੀਅਨ ਨੇ ਜਨਰਲੀ, ਕੁਛ ਕੁ ਨੂੰ ਛੱਡ ਕੇ ਗੱਲ।
ਹੂੰ ਹੂੰ
ਪਰ ਜਦੋਂ ਉਹਨਾਂ ਦਾ ਬਿਹੇਵੀਅਰ ਦੇਖਿਆ ਜਾਂਦਾ ਤਾਂ ਬਿਹੇਵ ਦੇ ਵਿੱਚ ਕਿਤੇ ਵੀ ਉਹ ਡੈਮੋਕ੍ਰੈਟਿਕ ਨਹੀਂ ਹੈਗੇ। ਜ਼ਿਆਦਾ ਤੁਸੀਂ ਦੇਖਣਾ ਹੈ ਤਾਂ ਇਹਨਾਂ ਪਾਰਟੀਆਂ ਦੀ ਜਿਹੜੀ ਇਨਰ ਪਾਰਟੀ ਡੈਮੋਕ੍ਰੇਸੀ ਹੈ ਉਹਦੇ ਤੇ ਨਿਗਾਹ ਮਾਰ ਕੇ ਦੇਖ ਲਓ, ਚਾਹੇ Congress ਹੈ, ਚਾਹੇ ਆਪ ਹੈ, ਚਾਹੇ Akali Dal ਹੈ, ਚਾਹੇ BJP ਹੈ, ਕਿਸੇ ਦੀ ਮਜ਼ਾਕ ਥੋੜ੍ਹੀ ਹੈ ਕੋਈ।
ਹੂੰ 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 ਹੂੰ
ਮਤਲਬ ਆਪਾਂ ਦੇਖਦੇ ਹੀ ਹਾਂ ਨਾ ਕਿ ਜਦੋਂ ਪਾਰਟੀ ਵਿੱਚ ਉਹ ਜਿਸ ਤਰ੍ਹਾਂ ਪੇਸ਼ ਆਉਂਦੇ ਨੇ ਆਪਣੇ ਵਿਰੋਧੀਆਂ ਦੇ ਨਾਲ, ਉੱਥੋਂ ਸਮਝ ਆ ਜਾਂਦੇ ਨੇ ਵੀ ਕਿੰਨੇ ਕੁ ਡੈਮੋਕ੍ਰੈਟਿਕ ਨੇ ਉਹ।
ਹੂੰ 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 ਹੂੰ
ਸੋ ਮੇਰਾ ਖਿਆਲ ਇਹ ਹੈ ਵੀ ਇਹ ਆਉਣ ਵਾਲੇ ਦਿਨਾਂ 'ਚ ਥੋੜ੍ਹੀ ਜਿਹੀ ਆਪਾਂ ਨੂੰ ਰਾਸਲੀਲਾ ਹੋਰ ਮਿਲੂਗੀ ਦੇਖਣ ਨੂੰ।
ਹੂੰ ਉਹ ਕਿਤੇ ਨਾ ਕਿਤੇ ਆਪ ਵਾਲੇ ਖਤਰਾ ਤਾਂ ਸਮਝ ਰਹੇ ਨੇ ਨਾ ਜੀ, ਜਿਹੜਾ ਵਿਸ਼ਵਾਸ ਮਤ ਵੱਲ ਆਉਣਾ ਪਿਆ।
ਬਿਲਕੁਲ ਬਿਲਕੁਲ ਖਤਰਾ ਤਾਂ ਦੇਖੋ, ਉਹਨਾਂ ਨੇ ਉਹਨੂੰ ਪ੍ਰੀਐਮਪਟ ਕਰਨ ਲਈ ਉਹ ਕਰਿਆ ਕਿ ਹੋ ਸਕਦਾ ਹੈ ਉਹ Kejriwal ਨੂੰ ਗ੍ਰਿਫਤਾਰ ਕਰ ਲੈਣ।
ਹੂੰ ਹੂੰ
ਉਸ ਸੂਰਤ ਦੇ ਵਿੱਚ ਬਾਅਦ ਦੇ ਵਿੱਚ ਸੀਐਮ ਦੀ ਜਿਹੜੀ ਸਿਲੈਕਸ਼ਨ ਹੈ ਜਾਂ ਸੀਐਮ ਤੇ ਜਿਹੜੇ ਸਵਾਲ ਉੱਠ ਸਕਦੇ ਨੇ, ਇਸ ਕਰਕੇ ਉਹਨਾਂ ਨੇ ਇੱਕ ਭਰੋਸੇ ਦਾ ਮਤ ਲੈ ਲਿਆ ਕਿ ਸਾਰੇ ਐਮਐਲਏ ਇਕੱਠੇ ਨੇ ਤੇ ਸਾਡੇ ਨਾਲ।
ਹੂੰ ਹੂੰ ਮਤਲਬ ਹੁਣ ਤੱਕ ਕੋਈ ਨਹੀਂ ਟੁੱਟਿਆ, ਅਸੀਂ ਸਾਰੇ ਲਾਮਬੰਦ ਹਾਂ ਤੇ ਇਹ ਲਾਮਬੰਦੀ ਦਾ ਯਾਨੀ ਕਿ ਵਿਰੋਧੀਆਂ ਤੇ ਅਸਰ ਰਵੇ ਪਵੇ ਅਗਲੇ ਸਮੇਂ ਵੀ।
ਬਿਲਕੁਲ। ਪਰ ਇਹ ਹਾਂ ਬਿਲਕੁਲ ਬਿਲਕੁਲ।
ਹੂੰ ਹੂੰ ਜੀ ਜੀ।
ਸੋ ਪਰ ਇਹ ਹੈ ਵੀ ਆਪਾਂ ਨੂੰ ਪਤਾ ਹੈ, ਆਪਾਂ ਦੇਖਿਆ ਹੀ ਹੈ ਕਿ ਐਮਐਲਏ ਵੀ ਜਦੋਂ ਠੀਕ ਰੇਟ ਮਿਲਦਾ ਹੈ ਤਾਂ ਐਮਐਲਏ ਵੀ ਅੱਜ ਕੱਲ੍ਹ ਕੋਈ ਹੁਣ ਤਾਂ ਹੁਣ ਤਾਂ ਸੱਤਾਧਾਰੀ ਨੇ ਸਾਰੇ, ਕੋਈ ਕਿਸੇ ਪਾਰਟੀ ਪੂਰਟੀ ਦਾ ਕੋਈ ਨਹੀਂ ਹੈ।
ਹੂੰ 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 ਜੀ ਜੀ ਜੀ।
ਜਿਸ ਤਰ੍ਹਾਂ ਹਾਂ ਜਿਸ ਤਰ੍ਹਾਂ ਛੱਡਿਆ ਜਾਂਦਾ, ਜਿਹੜਾ ਮਰਜ਼ੀ ਜਿਹੜੀ ਮਰਜ਼ੀ ਖੁਰਲੀ ਤੇ ਜਾ ਕੇ ਚੋਗਾ ਚੁੱਕ ਸਕਦਾ, ਇਹ ਪੋਜੀਸ਼ਨ ਹੈ।
ਹੂੰ ਹੂੰ ਡਾਕਟਰ ਸਾਹਿਬ, ਆਪਾਂ ਦੂਜੇ ਕਿਸਾਨੀ ਮਸਲਾ ਦੇਸ਼ ਭਰ ਦੇ ਵਿੱਚ ਇੱਕ ਅੱਜ ਵੱਡੀ ਸਰਗਰਮੀ 'ਚ ਵੇਖਣ ਨੂੰ ਮਿਲਿਆ। ਤਿੰਨ ਖੇਤੀ ਕਾਨੂੰਨਾਂ ਦਾ ਜਿਹੜਾ ਅੰਦੋਲਨ ਦਿੱਲੀ ਚੱਲਿਆ, ਉਸ ਤੋਂ ਬਾਅਦ ਪਹਿਲੀ ਵਾਰ ਇੱਕ ਦੇਸ਼ ਭਰ ਦੇ ਵਿੱਚ ਲਾਮਬੰਦੀ ਵੇਖਣ ਨੂੰ ਮਿਲੀ। ਅੱਜ ਭਾਰਤ ਬੰਦ ਸੀ ਤੇ ਵੱਡਾ ਹੰਗਾਰਾ ਮਿਲਿਆ ਭਾਰਤ ਬੰਦ ਨੂੰ। ਛੋਟੇ ਕਸਬਿਆਂ ਤੋਂ ਲੈ ਕੇ ਵੱਡੇ ਸ਼ਹਿਰਾਂ ਤੱਕ, ਛੋਟੀਆਂ ਸੜਕਾਂ ਤੋਂ ਵੱਡੀਆਂ ਜਰਨੈਲੀ ਸੜਕਾਂ ਤੱਕ। ਤਾਂ ਇਹ ਸਾਰੇ ਮਾਮਲੇ ਨੂੰ ਕਿਵੇਂ, ਇਸ ਕੀ ਅਸਰ ਦੇਖਦੇ ਹਾਂ ਕਿ ਭਾਰਤ ਸਰਕਾਰ ਉੱਤੇ ਕੋਈ ਅਸਰ ਇਹਦਾ ਕਬੂਲੇਗੀ ਕਿਵੇਂ ਲੱਗਦਾ ਤੁਹਾਨੂੰ?
ਦੇਖੋ ਭਿੰਡਰ ਸਾਹਿਬ, ਇਹ ਹੈ ਕਿ ਲੋਕ ਜਿਹੜਾ, ਮੇਰੀ ਜਿਹੜੀ ਪਰਸੈਪਸ਼ਨ ਹੈ, ਹੋ ਸਕਦਾ ਹੈ ਗਲਤ ਵੀ ਹੋ ਸਕਦੀ ਹੈ, ਮੈਨੂੰ ਲੱਗਦਾ ਕਿ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਪੋਲੀਟੀਕਲ ਪਾਰਟੀਆਂ ਤੋਂ ਉੱਠਦਾ ਜਾ ਰਿਹਾ।
ਹੂੰ ਹੂੰ ਜੀ
ਸਿਰਫ ਉਹਨਾਂ ਕੋਲ ਕੋਈ ਰਸਤਾ ਨਹੀਂ ਹੈ। ਇਲੈਕਟੋਰਲ ਪੋਲਿਟਿਕਸ ਜਿਹੜੀ ਹੈ ਉਹਦੇ ਵਿੱਚ ਲਗਭਗ ਸਾਰੀਆਂ ਪਾਰਟੀਆਂ ਇੱਕ ਤਰ੍ਹਾਂ ਦੀਆਂ ਹੋ ਗਈਆਂ ਨੇ, ਚਾਹੇ ਉਹ ਰੀਜਨਲ ਪਾਰਟੀਆਂ ਨੇ ਚਾਹੇ ਹੋਰ ਨੇ। ਐਮ ਐਲ ਏ ਨੇ ਜਿਹੜੇ ਉਹ ਲੋਕਲ ਬਿਜ਼ਨਸਮੈਨਾਂ ਨਾਲ ਮਿਲ ਕੇ ਜਾਂ ਕਹਿ ਲਓ ਕਾਰਪੋਰੇਟਾਂ ਦੇ ਨਾਲ ਰਲ ਰੁਲ ਕੇ ਪੈਸਾ ਪੂਸਾ ਉੱਧਰੋਂ ਆ ਜਾਂਦਾ ਤੇ ਜਿੱਤ ਜਾਂਦੇ ਨੇ।
ਹੂੰ
ਪਰ ਇਸ ਸਿਸਟਮ ਤੋਂ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ। ਇਸ ਕਰਕੇ ਕੀ ਹੈ ਕਿ ਉਹ ਪ੍ਰੋਟੈਸਟ ਦੇ ਰਾਹ ਵੱਲ ਪੈ ਤੁਰ ਰਹੇ ਨੇ, ਚਾਹੇ ਉਹ ਮੁਲਾਜ਼ਮ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਮਜ਼ਦੂਰ ਨੇ।
ਹੂੰ ਹੂੰ ਹੂੰ
ਕਿਸਾਨਾਂ ਦਾ ਪਿਛਲੇ ਸਮੇਂ ਦੇ ਦੌਰਾਨ ਕਿਉਂਕਿ ਬਹੁਤ ਵੱਡਾ ਮੋਰਚਾ ਲੱਗ ਗਿਆ ਸੀ, ਕਾਰਪੋਰੇਟ ਦਾ ਉਹਨਾਂ ਨੂੰ ਖਤਰਾ ਬਿਲਕੁਲ ਲਟਕ ਰਿਹਾ ਹੈ ਤੇ ਕਿਸਾਨੀ ਖੇਤਰ ਦੇ ਵਿੱਚ ਜਿਹੜਾ ਖੇਤੀ ਖੇਤਰ ਦੇ ਵਿੱਚ ਸੰਕਟ ਵੀ ਬਹੁਤ ਗਹਿਰਾ ਹੈ।
ਹੂੰ ਜੀ
ਤੁਸੀਂ ਖੁਦਕੁਸ਼ੀਆਂ ਦਾ ਜਦੋਂ ਦੇਖੋਗੇ Punjab ਦਾ, ਮਹਾਰਾਸ਼ਟਰ ਦਾ ਜਾਂ ਨਾਰਥ India ਦਾ, ਮਤਲਬ ਉਹ ਕਰਜ਼ੇ 'ਚ ਫਸੇ ਹੋਏ ਨੇ। ਜਿਹੜਾ ਖਾਸ ਕਰਕੇ ਜਿਹੜਾ ਨਿਮਨ ਪੱਧਰ ਦਾ ਕਿਸਾਨ ਹੈ, ਫਾਰਮਰ ਹੈ, ਮਾਰਜਨਲ ਹੈ, ਜਿਹੜਾ ਬਿਲਕੁਲ ਛੋਟੇ ਛੋਟਾ ਖੇਤੀ ਹੈ, ਉਹ ਬਹੁਤ ਬਹੁਤ ਔਖੀ ਉਹਦੀ ਜ਼ਿੰਦਗੀ ਹੋਈ ਹੋਈ ਹੈ।
ਹੂੰ ਹੂੰ ਜੀ
ਸੋ ਉਹਨਾਂ ਦੇ ਵਿੱਚ ਬੇਚੈਨੀ ਤੇ ਗੁੱਸਾ ਬਹੁਤ ਜ਼ਿਆਦਾ।
ਹੂੰ ਜੀ
ਠੀਕ ਹੈ, ਕਿਸਾਨ ਜਥੇਬੰਦੀਆਂ ਲਾਉਣਾ ਚਾਹੁੰਦੀਆਂ ਨੇ ਮੋਰਚਾ, ਕਿਸਾਨ ਜਥੇਬੰਦੀਆਂ ਨੂੰ ਵੀ ਪ੍ਰੈਸ਼ਰਾਈਜ਼ ਕਰਦੇ ਨੇ।
ਹੂੰ ਹੂੰ ਜੀ
ਗੌਰਮੈਂਟ ਨੇ ਪਹਿਲਾਂ ਬੜੀ ਮਤਲਬ ਕਹਿ ਲਓ ਉਹਨਾਂ ਦੀ ਆਪਣੀ ਕਹਿ ਲਓ ਪੋਲਿਟਿਕਸ, ਕਹਿ ਲਓ ਟ੍ਰੇਡ ਯੂਨੀਅਨ ਦੀ ਜਾਂ ਗੌਰਮੈਂਟ ਦੀ ਦਖਲਅੰਦਾਜ਼ੀ, ਉਹਨਾਂ ਨੇ ਉਹਨਾਂ ਨੂੰ ਖਿਲਾਰ ਲਿਆ ਸੀ। ਪਰ ਇੱਕ ਦੋ ਜਥੇਬੰਦੀਆਂ, ਮਤਲਬ ਇੱਕ ਹਿੱਸੇ ਨੇ ਜਿਹੜੇ ਤਿੰਨ ਚਾਰ ਹਿੱਸੇ ਬਣ ਗਏ ਸੀ, ਉਹਨਾਂ ਨੇ ਮੋਰਚਾ ਲਾਇਆ ਹੋਇਆ ਸ਼ੰਭੂ ਦੇ ਵਿੱਚ, ਤੇ ਦੂਜਿਆਂ ਨੇ ਕਾਲ ਦੇ ਦਿੱਤੀ ਸੀਗੀ ਅੱਜ ਦੀ ਕਿ ਅਸੀਂ ਬੰਦ ਕਰਾਂਗੇ।
ਹੂੰ ਹਾਂਜੀ
ਉਹਨਾਂ ਦੇ ਨਾਲ ਹੋਰ ਟ੍ਰੇਡ ਯੂਨੀਅਨ ਵੀ ਸੀਗੀਆਂ
ਹੂੰ ਹੂੰ ਹਾਂਜੀ, ਵੱਖ ਵੱਖ ਫਰੰਟ ਹੈਗੇ ਨਾਲ ਜੀ।
ਸੀ, ਮਜ਼ਦੂਰ ਕਿਸਾਨ ਜਥੇਬੰਦੀਆਂ ਸਾਰੀਆਂ ਮੁਲਾਜ਼ਮਾਂ ਦੀਆਂ ਸੀਗੀਆਂ।
ਹੂੰ ਹੂੰ ਹੂੰ
ਪਰ ਜਿਸ ਤਰੀਕੇ ਦਾ ਰਿਸਪੌਂਸ ਦੇਖ ਰਹੇ ਹਾਂ, ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ, ਲੋਕ ਨੇ ਜਿਹੜੇ ਉਹਨਾਂ ਦਾ ਰੋਹ ਦਿਖ ਰਿਹਾ ਹੈ।
ਹੂੰ ਹੂੰ ਜੀ
ਮਤਲਬ ਉਹ ਐਂਟੀ ਇਨਕੰਬੈਂਸੀ ਫੈਕਟਰ ਹਰ ਲੈਵਲ ਤੇ ਕੰਮ ਕਰ ਰਿਹਾ। ਵੋਟਾਂ ਦਾ ਪਤਾ ਨਹੀਂ, ਵੋਟਾਂ 'ਚ ਕਈ ਵਾਰ ਹੋਰ ਬੜੇ ਫੈਕਟਰ ਕੰਮ ਕਰਦੇ ਨੇ, ਮਸ਼ੀਨਾਂ ਵੀ ਕੰਮ ਕਰ ਜਾਂਦੀਆਂ ਨੇ, ਪਰ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਜਦੋਂ ਕੋਈ ਇਸ ਤਰ੍ਹਾਂ ਦਾ ਸੱਦਾ ਹੁੰਦਾ ਉਦੋਂ ਦੇਖਣ ਨੂੰ ਮਿਲਦੀ ਹੈ।
ਹੂੰ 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 ਜੀ
ਤੋ ਮੇਰਾ ਖਿਆਲ ਹੈ ਵੀ ਲੋਕਾਂ ਦੇ ਅੰਦਰ ਇਹ ਆਪਾਂ ਨੂੰ ਇਹ ਇਹ ਸਮਝ ਆ ਰਹੀ ਹੈ ਕਿ ਲੋਕਾਂ 'ਚ ਗੁੱਸਾ, ਬੇਚੈਨੀ, ਬੇਬਸੀ ਵੱਧ ਰਹੀ।
ਹੂੰ ਮੁਸ਼ਕਲਾਂ ਵੀ ਨੇ ਜਿਹੜੀਆਂ ਉਹ ਇੱਕ ਜ਼ਰੀਆ ਵੀ ਬਣੀਆਂ ਹੋਈਆਂ ਨੇ, ਜਿਵੇਂ ਕਿ ਤੁਸੀਂ ਦੱਸ ਹੀ ਰਹੇ ਹੋ ਕਿ ਆਰਥਿਕ ਲਿਹਾਜ਼ ਤੋਂ ਵੀ ਇਹ ਸਾਰਾ ਕੁਝ।
ਬਿਲਕੁਲ, ਹਰ ਲਿਹਾਜ਼ ਨਾਲ ਹੀ, ਹਰ ਲਿਹਾਜ਼ ਨਾਲ ਨੇ ਜਿਹੜੇ ਦੇਖੋ ਉਹਨੂੰ ਅਸੀਂ ਇਹ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਇਹ ਲੱਗਦਾ ਕਿ ਸਾਡੀ ਕੋਈ ਵੱਸ ਨਹੀਂ ਸਾਡਾ ਚੱਲ ਰਿਹਾ, ਨਾ ਉਹਨਾਂ ਕੋਲ ਪਾਵਰ ਹੈ, ਨਾ ਉਹਨਾਂ ਦੀ ਸੁਣੀ ਜਾਂਦੀ ਹੈ।
ਹੂੰ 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 ਹੂੰ
ਸਿਰਫ ਉਹਨਾਂ ਨੂੰ ਰਿਡਿਊਸ ਕਰ ਦਿੱਤਾ ਵੋਟਰਸ ਤੱਕ। ਵੋਟਰ ਵੀ ਉਹੀ ਕਿ ਥੋੜ੍ਹਾ ਜਿਹਾ ਰਾਸ਼ਨ ਲੈ ਲਓ, ਥੋੜ੍ਹੀ ਜਿਹੀ ਬਿਜਲੀ ਜਾਂ ਕੋਈ ਚੀਜ਼ਾਂ ਥੋੜ੍ਹੀਆਂ ਜਿਹੀਆਂ ਫ੍ਰੀ ਲੈ ਲਓ, ਫ੍ਰੀ ਬੀਸ ਤੇ ਸਾਨੂੰ ਵੋਟਾਂ ਪਾਈ ਜਾਓ, ਰਾਜ ਸਾਨੂੰ ਕਰਨ ਦਿਓ, ਤੁਸੀਂ ਐਸੇ ਹੀ ਹਾਲਾਤ 'ਚ ਰਹੋ।
ਹੂੰ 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 ਹੂੰ
ਇਹ ਹੈ ਪੋਜੀਸ਼ਨ ਬਣੀ।
ਅਖੀਰ ਨੂੰ ਇੱਕ ਸੰਘਰਸ਼ਾਂ ਦਾ ਹੀ ਰਾਹ ਮਗਰ ਬਚਿਆ ਕਹਿ ਲਈਏ ਕਿ ਜਿਹਨੂੰ ਉਹਨਾਂ ਨੇ ਅਪਣਾਇਆ ਹੋਇਆ ਜੀ।
ਬਿਲਕੁਲ ਉਹਨਾਂ ਨੂੰ ਗੌਰਮੈਂਟ ਉਹਨਾਂ ਨੂੰ ਵੀ ਖਿਲਾਰਦੀਆਂ ਨੇ, ਕੋਸ਼ਿਸ਼ ਕਰਦੀਆਂ ਨੇ, ਪਰ ਮੇਰਾ ਖਿਆਲ ਹੈ ਵੀ ਹੌਲੀ ਹੌਲੀ ਇਹ ਗੌਰਮੈਂਟ ਦੇ ਵੱਸ ਤੋਂ ਬਾਹਰ ਹੀ ਹੁੰਦੀ ਜਾ ਰਹੀ ਹੈ ਚੀਜ਼।
ਜਿਵੇਂ ਕਿ Punjab ਦੇ ਵਿੱਚ, ਹਾਂਜੀ, ਹੂੰ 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 S K M ਦਾ ਗੈਰ ਸਿਆਸੀ ਇੱਕ ਕਿਸਾਨ ਮਜ਼ਦੂਰ ਮੋਰਚਾ ਰਲ ਕੇ ਇੱਕ ਜਿਹੜਾ Punjab ਦੇ ਵਿੱਚ ਦਿੱਲੀ ਕੂਚ ਯਾਨੀ ਕਿ ਉਹਨਾਂ ਦਾ ਸੱਦਾ ਹੈ, ਤੇ ਉਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਉੱਤੇ ਅੱਜ ਮੇਰੇ ਖਿਆਲ ਚੌਥੇ ਪੰਜਵੇਂ ਦਿਨ ਡਟੇ ਹੋਏ ਨੇ ਤੇ ਅੱਥਰੂ ਗੈਸ ਤੇ ਗੋਲੀ ਉਹਨਾਂ ਤੇ ਪਿਛਲੇ ਦਿਨ ਚੱਲਦੀ ਰਹੇ। ਦਿੱਲੀ ਸਰਕਾਰ ਨੇ ਤਾਂ ਤੀਹ ਹਜ਼ਾਰ ਹੋਰ ਅੱਥਰੂ ਗੈਸ ਇੱਕ ਬੀ ਐਸ ਐਫ ਕਿਤੇ ਕੈਂਪ ਗਵਾਲੀਅਰ ਤੋਂ ਮੰਗਵਾਉਣ ਦੇ ਆਰਡਰ ਵੀ ਦਿੱਤੇ ਨੇ, ਜਿਹੜੀ ਖਬਰਾਂ ਆ ਰਹੀਆਂ ਨੇ। ਕਹਿਣ ਦਾ ਭਾਵ ਕਿ ਜਿਹੜੀ ਹੈ ਵੱਖ-ਵੱਖ ਹਰਿਆਣਾ ਸਰਕਾਰ ਜਿਵੇਂ ਅੱਗੇ ਡਟ ਕੇ ਖੜੀ ਹੈ, ਸੜਕਾਂ ਰੋਕ ਕੇ ਸੜਕਾਂ ਦੀ ਬੈਰੀਕੇਟਿੰਗ ਕੀਤੀ ਹੈ, ਕੰਧਾਂ ਕੱਢੀਆਂ ਨੇ, ਕਿੱਲ ਗੱਡੇ ਨੇ, ਤੇ ਦਿੱਲੀ ਸਰਕਾਰ ਵੀ ਪੂਰੀਆਂ ਜਿਵੇਂ ਕਿ ਆਪਾਂ ਕੁੰਡਲੀ ਬਾਰਡਰ ਦੇਖ ਰਹੇ ਹਾਂ ਤੇ ਨਾਲ ਟਿੱਕਰੀ ਬਾਰਡਰ ਪੂਰੀ ਤਾਇਨਾਤੀ ਹੈ ਉੱਥੇ ਪੁਲਿਸ ਬਲਾਂ ਦੀ। ਤੇ ਦੂਜੇ ਬੰਨੇ ਇਹ ਸੰਘਰਸ਼ੀ ਕਾਰਕੁਨਾਂ ਦੀ ਬੈਠਕ ਦੇ ਵਿੱਚ ਕੇਂਦਰੀ ਵਜ਼ੀਰ ਆ ਰਹੇ ਨੇ Punjab. ਲੰਘੀ ਰਾਤ ਵੀ ਬੈਠਕ ਸੀਗਾ, ਕਈ ਘੰਟੇ ਚੱਲੀ। ਤੇ ਕਿਵੇਂ ਲੱਗਦਾ ਹੈ ਕਿ ਇਸ ਸਾਰੇ ਮਾਮਲੇ ਦਾ ਕਿਤੇ ਸਮਝੌਤਾ ਹੋਣ ਦੇ ਸੰਭਾਵਨਾਵਾਂ ਨੇ ਜਾਂ ਇਹ ਕਿਸਾਨ ਇਹ ਜਿਹੜਾ ਬੈਰੀਕੇਟਿੰਗ ਕੰਧਾਂ ਤੋੜ ਕੇ ਅੱਗੇ ਵਧਣਗੇ, ਕਿਸ ਤਰ੍ਹਾਂ ਦੇ ਹਾਲਾਤ ਰਹਿਣ ਵਾਲੇ ਲੱਗਦੇ?
ਇੰਦਰ ਸਾਹਿਬ, ਇਹਦੇ ਬਾਰੇ ਦੋ ਕਿਸਮ ਦੇ ਮਤਲਬ ਵਿਊ ਪੁਆਇੰਟ ਆ ਰਹੇ ਨੇ ਔਰ ਦੋਨੇ ਇਕੁਅਲੀ ਉਹ ਠੀਕ ਲੱਗਦੇ ਨੇ। ਜੇ ਉਹਨਾਂ ਨੂੰ ਵਿਚਾਰਿਆ ਜਾਵੇ ਤਾਂ ਸਮਝ ਨਹੀਂ ਆਉਂਦੀ, ਕਈ ਵਾਰ ਕਨਫਿਊਜ਼ਨ ਕ੍ਰੀਏਟ ਹੋ ਜਾਂਦਾ ਹੈ।
ਹੂੰ ਹੂੰ ਹੂੰ
ਇੱਕ ਵਿਚਾਰ ਤਾਂ ਇਹ ਸੀਗਾ ਕਿ ਜਿਹੜੇ ਵਿਰੋਧੀ ਸੀ, ਜਿਨ੍ਹਾਂ ਨੇ ਆਹ ਸੋਲਾਂ ਦਾ ਅੱਜ ਦਾ ਬੰਦ ਦਾ ਸੱਦਾ ਦਿੱਤਾ ਹੋਇਆ ਸੀ, ਉਹ ਕਹਿੰਦੇ ਸੀ ਵੀ ਦਿੱਲੀ ਜਾਣ ਦਾ ਜਿਹੜਾ ਫੈਸਲਾ ਹੈ ਵੀ ਇਹ ਪ੍ਰੀਮੈਚੁਰ ਹੈ, ਸਰਕਾਰ ਵੱਲੋਂ ਇਹ ਮਤਲਬ ਉਤੇਜਿਤ ਕੀਤਾ ਗਿਆ ਹੈ ਇਸ ਤਰੀਕੇ ਦੇ ਨਾਲ।
ਹੂੰ
ਪਰ ਜਿਸ ਤਰੀਕੇ ਨਾਲ ਗੱਲਬਾਤ ਚੱਲ ਰਹੀ ਹੈ ਔਰ ਜਿਹੜੇ ਨਾਨ ਪੋਲੀਟੀਕਲ ਫਰੰਟ ਬਣਿਆ ਹੈ, ਉਹਨਾਂ ਨੇ ਭਗਵੰਤ ਮਾਨ ਜੀ ਨੂੰ ਕਿਹਾ ਵੀ ਤੁਸੀਂ ਵਿੱਚ ਬੈਠੋ। ਮੇਰਾ ਖਿਆਲ ਹੈ ਨਾਨ ਪੋਲੀਟੀਕਲ ਵਾਲੀ ਤਾਂ ਕੋਈ ਗੱਲ ਨਹੀਂ, ਉਹ ਤਾਂ ਐਵੇਂ ਹੀ ਉਹਨਾਂ ਵਾਲੇ ਸ਼ਬਦ ਲਿਆ, ਇਹ ਹੈ ਤਾਂ ਪੋਲੀਟਿਕਸ
ਹੂੰ ਜੀ ਹਾਂ, ਵੱਡਾ ਸਵਾਲ ਇਹ ਨਾਨ ਪੋਲੀਟੀਕਲ ਇਹਦੇ ਤੇ ਆ ਰਿਹਾ, ਬਣ ਰਿਹਾ, ਬਿਲਕੁਲ ਜੀ। ਹੂੰ ਹੂੰ
ਮਤਲਬ ਹੈ ਤਾਂ ਪੋਲੀਟਿਕਸ ਵਿੱਚ ਕੋਈ ਰੌਲਾ ਨਹੀਂ ਹੈ।
ਹੂੰ ਹੂੰ
ਇਹ ਚੀਜ਼ ਇਹ ਹੈ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਕੰਡਕਟ ਕੀਤਾ ਹੈ ਔਰ ਜਿਸ ਤਰੀਕੇ ਨਾਲ ਸਰਕਾਰ ਨੇ ਕੰਡਕਟ ਕੀਤਾ, ਇੱਕ ਪਾਸੇ ਤਾਂ ਮੰਤਰੀ ਗੱਲਾਂ ਕਰਨ ਆ ਰਹੇ ਨੇ ਚੰਡੀਗੜ੍ਹ ਦੇ ਵਿੱਚ, ਇਹ ਪਾਸੇ ਜਿਸ ਤਰ੍ਹਾਂ ਕੰਧਾਂ ਖੜੀਆਂ ਕਰੀਆਂ ਗਈਆਂ, ਜੋ ਮਤਲਬ ਤੂਫਾਨ ਖੜਾ ਕੀਤਾ ਗਿਆ ਕਿਸਾਨਾਂ ਦੇ ਖਿਲਾਫ, ਔਰ ਜਿਸ ਤਰ੍ਹਾਂ ਡਰੋਨ ਇੱਧਰ ਆ ਕੇ ਮਤਲਬ ਸਿੱਟਦੇ ਰਹੇ ਤੇ ਜੋ ਮਤਲਬ ਮੀਡੀਆ 'ਚ ਆਪਾਂ ਦੇਖ ਰਹੇ ਹਾਂ,
ਹੂੰ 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 ਜੀ
ਉਹਦੇ ਤੋਂ ਲੱਗ ਰਿਹਾ ਹੈ ਕਿ ਸਰਕਾਰ ਅਸਲ 'ਚ ਪੋਰਟਰੇ ਕਰਨਾ ਚਾਹੁੰਦੀ ਹੈ Punjab ਦੇ ਕਿਸਾਨਾਂ ਨੂੰ ਕਿ ਇਹ ਐਂਟੀ ਨੈਸ਼ਨਲ ਨੇ, ਇਹ ਰੀਜ਼ਨੇਬਲ ਨਹੀਂ, ਇਹ ਸੁਣਨੀ ਨਹੀਂ ਚਾਹੁੰਦੇ, ਤਾਂ ਧੱਕੇ ਨਾਲ ਦਿੱਲੀ ਜਾਣਾ ਚਾਹੁੰਦੇ ਨੇ, ਮੰਗ ਤਾਂ ਕੋਈ ਹੈ ਹੀ ਨਹੀਂ।
ਹੂੰ ਜੀ
ਮਤਲਬ ਗੱਲਾਂ ਮਤਲਬ ਆ ਰਹੀਆਂ ਨੇ ਨਿਕਲ ਕੇ, ਮੀਡੀਆ 'ਚ ਪੋਰਟਰੇਲ ਹੋ ਰਹੀ।
ਹੂੰ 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 ਹੂੰ
ਮੇਰੇ ਖਿਆਲ ਦੇ ਵਿੱਚ ਇਹ ਹੈ ਕਿ ਕਿਸਾਨ ਆਗੂ, ਕੁਛ ਕਿਸਾਨ ਆਗੂ ਸਰਕਾਰ ਦੇ ਉਸ ਚੱਕਰ ਦੇ ਵਿੱਚ ਫਸ ਗਏ ਨੇ ਇੱਕ ਕਿਸਮ ਦੇ ਨਾਲ।
ਐਤਵਾਰ ਨੂੰ ਉਹਨਾਂ ਨੇ ਐਤਵਾਰ ਤੱਕ ਦਾ ਟਾਈਮ ਮੰਗ ਲਿਆ।
ਹੂੰ ਜੀ।
ਨੌ
ਹੂੰ ਆ ਅਗਲੀ ਬੈਠਕ ਬਿਲਕੁਲ ਜੀ।
ਨੌਜਵਾਨ ਭੜਕੇ ਹੋਏ ਨੇ ਜਿਨ੍ਹਾਂ ਨੂੰ ਲੈ ਕੇ ਆਏ ਨੇ ਦਿੱਲੀ ਜਾਣ ਦੇ ਲਈ, ਉਹਨਾਂ ਨੂੰ ਹੁਣ ਮੁਸ਼ਕਿਲ ਇਹ ਆ ਰਹੀ ਹੈ ਵੀ ਉਹ ਦਿੱਲੀ ਜਾਣ ਤੋਂ ਰੋਕਣ ਕਿਵੇਂ। ਉਹਨਾਂ ਦੇ ਬਿਆਨ ਤੇ ਆ ਰਹੇ ਸੀ, ਉਹ ਕਹਿੰਦੇ ਵੀ ਸਾਡੀ ਕੋਈ ਪ੍ਰੈਸਟੀਜ ਨਹੀਂ ਵੀ ਦਿੱਲੀ ਹੋਈ ਜਾਣਾ, ਇਸ ਤਰ੍ਹਾਂ ਕਰਨਾ ਹੈ।
ਹੂੰ
ਪਰ ਜਿਸ ਤਰ੍ਹਾਂ ਤਿਆਰੀ ਕਰਕੇ ਲਿਆਏ ਨੇ ਨੌਜਵਾਨਾਂ ਨੂੰ, ਉਹ ਪਿੱਛੇ ਨਹੀਂ ਹਟ ਰਹੇ।
ਹੂੰ
ਉਹਨਾਂ ਨੇ ਕੱਲ੍ਹ ਗੋਦੀ ਮੀਡੀਆ ਨਾਲ ਵੀ ਮਿਸਬਿਹੇਵ ਕੀਤਾ ਹੈ।
ਹੂੰ
ਮੇਰਾ ਉਹ ਕਿਸਾਨਾਂ ਦੀ ਉਹ ਧਿਰ ਫਸ ਗਈ ਹੈ ਇਸ ਗੱਲ ਦੇ ਵਿੱਚ, ਕਿਉਂਕਿ ਰਿਜ਼ੈਂਟਮੈਂਟ ਲੋਕਾਂ 'ਚ ਜ਼ਿਆਦਾ ਹੈ।
ਹੂੰ ਹੂੰ
ਲੋਕਾਂ ਨੂੰ ਤਿਆਰ ਇਸ ਗੱਲ ਲਈ ਕੀਤਾ ਗਿਆ ਸੀਗਾ ਵੀ ਦਿੱਲੀ ਹੋਈ ਜਾਣਾ, ਕੁਛ ਹੋ ਜਾਵੇ ਚਾਹੇ, ਤੇ ਗੱਲਬਾਤ ਸਿਰੇ ਨਹੀਂ ਚੜ੍ਹ ਰਹੀ। ਸਰਕਾਰ ਦੇ ਦੇਣ ਲੈਣ ਨੂੰ ਪੱਲੇ ਕੱਖ ਨਹੀਂ ਹੈ, ਕਿਉਂਕਿ ਹੁਣ ਕਾਨੂੰਨ ਬਣ ਨਹੀਂ ਸਕਦਾ। ਆਪਾਂ ਪਹਿਲਾਂ ਵੀ ਤੁਹਾਨੂੰ ਯਾਦ ਹੋਣਾ, ਆਪਾਂ ਇਹ ਡਿਸਕਸ ਕੀਤਾ ਸੀ ਕਿ ਜਦੋਂ ਗਈ ਹੈ ਤਾਂ ਕਾਨੂੰਨ ਆਊਗਾ।
ਹੂੰ ਹਾਂਜੀ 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 ਹੂੰ ਹੂੰ ਹੂੰ
ਤੋ ਇੱਕ ਕਿਸਮ ਦੇ ਨਾਲ ਮੇਰੇ ਖਿਆਲ ਸਰਕਾਰ ਵੀ, ਕਿਸਾਨ ਆਗੂ ਜਿਹੜੇ ਕਹਿ ਰਹੇ ਸੀ ਉਹ ਵੀ ਫਸ ਗਏ ਨੇ। ਲੋਕਾਂ 'ਚ ਗੁੱਸਾ ਜ਼ਿਆਦਾ, ਰਸ਼ ਜਿਹੜਾ ਹੈ ਇਕੱਠ ਪਹਿਲਾਂ ਨਾਲੋਂ ਜ਼ਿਆਦਾ ਹੋ ਗਿਆ।
ਹੂੰ ਹੂੰ
ਜਥੇਬੰਦੀਆਂ ਨਹੀਂ ਜਾ ਰਹੀਆਂ ਸੀ ਕਿਉਂਕਿ ਜ਼ੁਲਮ ਹੋਇਆ, ਧੱਕਾ ਹੋਇਆ, ਉਹ ਵੀ ਨਾਲ ਆ ਰਹੀਆਂ ਨੇ।
ਹੂੰ
ਤੋ ਮੇਰਾ ਖਿਆਲ ਹੈ ਕਿ ਇਹ ਐਤਵਾਰ ਤੱਕ ਜੇ ਤਾਂ ਇਹਨਾਂ ਨੇ ਸਮੇਟ ਲਿਆ ਕਿਸੇ ਹਿਸਾਬ ਦੇ ਨਾਲ ਫਿਰ ਤਾਂ ਠੀਕ ਹੈ, ਨਹੀਂ ਤਾਂ ਇਹ ਗੱਲ ਹੋਰ ਜ਼ਿਆਦਾ ਵਿਗੜੂਗੀ, ਇੱਦਾਂ ਲੱਗ ਰਿਹਾ।
ਕਹਿੰਦਾ ਭਾਵ ਕਿ ਇਹ ਕਿਸਾਨ ਧਿਰਾਂ ਗੈਰ ਸਿਆਸੀ ਵੱਜ ਰਹੀਆਂ ਨੇ ਤੇ ਦੂਜੇ ਬੰਨੇ ਸਰਕਾਰ ਕਹਿੰਦੀ ਵੀ ਅਸੀਂ ਵੀ ਹੁਣ ਇਹਨੂੰ ਸਿਆਸਤ ਦੇ ਪੱਖ ਤੋਂ ਦੇਖਣਾ ਹੈ, ਅੱਗੇ ਆਮ ਚੋਣਾਂ ਨੇ, ਕਿਸੇ ਸਮੇਂ ਜਿਹੜਾ ਕਾਨੂੰਨ ਜਾਬਤਾ ਜੀ।
ਸਰਕਾਰ ਤਾਂ ਪਹਿਲਾਂ ਸਿਆਸਤ ਦੇ ਪੱਖ ਤੋਂ ਦੇਖ ਰਹੀ ਹੈ, ਸਰਕਾਰ ਤਾਂ ਸਿਆਸਤ ਦੇ ਪੱਖ ਤੋਂ ਹੀ ਦੇਖ ਰਹੀ ਹੈ ਪਹਿਲਾਂ ਹੀ।
ਹੂੰ
ਉਹਨਾਂ ਉਹ ਤਾਂ ਪਹਿਲੇ ਦਿਨ ਤੋਂ ਹੀ ਇਸ ਗੱਲ ਦੇ ਉੱਪਰ ਲੱਗੇ ਹੋਏ ਨੇ। ਉਹਨਾਂ ਨੇ ਦੇਖੋ ਜੋ ਲੱਗ ਰਿਹਾ ਇੰਪ੍ਰੈਸ਼ਨ ਜਿਹੜਾ ਬਣ ਰਿਹਾ, ਇਹ ਲੱਗਦਾ ਹੈ ਕਿ ਉਹਨਾਂ ਨੇ ਕੁਝ ਕਿਸਾਨੀ ਧਿਰਾਂ ਨੂੰ ਕਿਹਾ ਕਿ ਅਸੀਂ ਕੁਝ ਮੰਗਾਂ ਮੰਨ ਲਾਂਗੇ, ਮਤਲਬ ਉਹਨਾਂ ਨੂੰ ਇਸ਼ਾਰਾ ਇਸ਼ਾਰਾ ਮਾਤਰ ਉਹਨਾਂ ਨੇ ਪ੍ਰੋਟੈਸਟ ਦੇ ਰੂਪ ਦੇ ਵਿੱਚ ਫਸਾ ਲਿਆ।
ਹੂੰ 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 ਹੂੰ
ਅੱਛਾ, ਉਹ ਦੀਆਂ ਬਹੁਤ ਸਾਰੀਆਂ ਨੇ, ਹਰ ਇੱਕ ਦਾ ਆਪਣਾ ਤਰੀਕਾ ਸੋਚਣ ਦਾ।
ਹੂੰ ਹੂੰ ਹੂੰ
ਉਹਨਾਂ ਨੂੰ ਲੱਗਿਆ ਕਿ ਠੀਕ ਹੈ, ਮਤਲਬ ਕਿਉਂਕਿ ਇਲੈਕਸ਼ਨ ਦਾ ਟਾਈਮ ਹੈ ਕਿ ਹੁਣ ਅਸੀਂ ਪ੍ਰੈਸ਼ਰ ਹੋਈਏ,
ਹੂੰ ਹਾਂ, ਕੁਝ ਹਾਸਲ ਵੀ ਕੀਤਾ ਜਾ ਸਕਦਾ ਹੈ ਜੀ।
ਕੁਛ ਹਾਸਲ ਕੀਤਾ ਜਾ ਸਕਦਾ ਹੈ।
ਹੂੰ ਹੂੰ ਹੂੰ
ਅੱਛਾ, ਦੂਜੀਆਂ ਕੁਛ ਜਥੇਬੰਦੀਆਂ ਨਹੀਂ ਸਹਿਮਤ ਹੋਈਆਂ, ਪਰ ਉਹ ਫਸ ਗਏ। ਫਸ ਇਸ ਗੱਲ ਦੇ ਉੱਤੇ ਉਹਨਾਂ ਨੇ ਸਰਕਾਰ ਦੇ ਦੋ ਰੂਪ ਨੇ ਜਿਹੜੇ ਉਹਨਾਂ ਨੂੰ ਸਿੱਕੇ ਦਾ ਦੂਜਾ ਪਾਸਾ ਨਹੀਂ ਦਿਖਿਆ।
ਹੂੰ ਹੂੰ ਜੀ।
ਪਾਸਾ ਦੱਸਿਆ ਚਲੋ ਗੱਲਬਾਤ ਠੀਕ ਹੈ, ਦੂਜਾ ਪਾਸਾ ਇਹ ਵੀ ਉਹਨਾਂ ਨੇ ਸੜਕਾਂ ਰੋਕੀਆਂ, ਜਿਸ ਤਰੀਕੇ ਦੇ ਨਾਲ ਉੱਥੇ ਪੈਰਾਮਿਲਟਰੀ ਫੋਰਸਸ ਲਾਈਆਂ, ਜੋ ਹਾਲਤ ਕਰੀ, ਉਹਦੇ ਤੋਂ ਦਿਖਦਾ ਕਿ ਸਰਕਾਰ ਦੀ ਨੀਅਤ ਸਾਫ਼ ਨਹੀਂ ਹੈ।
ਹੂੰ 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 ਡਰੋਨ ਜਰੀਏ ਬੰਬਾਰੀ ਹੋਣੀ ਕਹਿਣ ਦਾ ਭਾਵ।
ਉਹ ਹਾਂਜੀ, ਬਿਲਕੁਲ ਬਿਲਕੁਲ। ਸੋ ਇਹ ਲੱਗ ਰਿਹਾ ਹੈ ਕਿ ਉਹ ਹੁਣ ਜਾਂ ਤਾਂ ਸਾਰੀਆਂ ਜਥੇਬੰਦੀਆਂ ਦੁਬਾਰਾ ਇਕੱਠੀਆਂ ਬੈਠ ਕੇ ਵਿਚਾਰ ਕਰਨ, ਕਿਉਂਕਿ ਸਰਕਾਰਾਂ ਕਿਸਾਨ ਪੱਖੀ ਨਹੀਂ ਹਨ।
ਹੂੰ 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 ਜੀ। ਹੂੰ ਜੀ ਜੀ।
ਫਿਰ ਉਹਨਾਂ ਨੇ Punjab ਸਰਕਾਰ ਨੂੰ ਵਿੱਚ ਸ਼ਾਮਲ ਕਰ ਲਿਆ, ਗੈਰ ਸਿਆਸੀ ਤਾਂ ਕਿਸ ਚੀਜ਼ ਦੇ ਰਹਿ ਗਏ ਉਹ ਉਸ ਤਰੀਕੇ ਦੇ ਨਾਲ।
ਹੂੰ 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 ਜੀ ਜੀ।
ਤਾਂ Punjab ਦੀ ਟੈਰੀਟਰੀ ਦੇ ਇੱਧਰਲੇ ਪਾਸੇ ਆ ਕੇ ਡਰੋਨ ਵੀ, ਮਤਲਬ ਅੱਥਰੂ ਗੈਸ ਵੀ ਸਿੱਟੀ ਗਈ, ਬੜਾ ਮਤਲਬ ਬੇਸੁਆਦੀ ਵਾਲੇ ਕੰਮ ਹੋਏ। ਪਰ ਅਜੇ ਮੈਂ ਸਮਝਦਾ ਅਜੇ ਵੀ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਸਰਕਾਰ ਨੂੰ ਵੀ ਸਿਆਣਪ ਕਰਨੀ ਚਾਹੀਦੀ ਕਿ ਮਸਲੇ ਨੂੰ ਹੱਲ ਕਰ ਲੈਣ।
ਹੂੰ ਹੂੰ ਹੂੰ
ਗਰਾਊਂਡ ਲੈਵਲ ਤੇ ਜੋ ਯੂਥ ਹੈ, ਸਰਕਾਰ ਕਹੀ ਜਾ ਰਹੀ ਹੈ ਜੀ ਇਹ ਮਤਲਬ ਸ਼ਰਾਰਤੀ ਅਨਸਰ ਨੇ, ਉਹਨਾਂ ਨੇ ਵਿੱਚ ਹਰਿਆਣਾ ਪੁਲਿਸ ਦੇ ਕਈ ਬੰਦੇ ਫੜ ਲਏ ਕਿਸਾਨਾਂ ਨੇ ਜਿਹੜੇ ਇੱਧਰ ਆ ਕੇ ਵਰਦੀ 'ਚ ਰੋੜੇ ਮਾਰ ਰਹੇ ਸੀ।
ਹੂੰ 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 ਜੀ, ਗੱਲਾਂ ਸਾਹਮਣੇ ਆਈਆਂ ਜੀ।
ਮੇਰਾ ਖਿਆਲ ਨੂੰ ਸਿੱਖਣਾ ਚਾਹੀਦਾ ਹੈ ਕਿ ਉਹ ਸ਼ਰਾਰਤ ਕਰਕੇ ਇਹ ਹੋ ਸਕਦਾ ਵੀ ਘੋਲ ਦਾ ਹੋਰ ਦਾ ਹੋਰ ਰੂਪ ਬਣ ਜਾਵੇ।
ਜੀ। ਹੂੰ ਹਾਂ, ਕਈ ਵਾਰੀ ਹਾਲਾਤ ਕਾਬੂ 'ਚ ਨਹੀਂ ਰਹਿੰਦੇ।
ਸੋ ਮਤਲਬ ਖਤਰਾ
ਹਾਂਜੀ।
ਸੋ ਜੇ ਕਿਤੇ ਉਹ ਸਰਕਾਰ ਧੱਕਾ ਕਰ ਦਿੰਦੀ ਹੈ ਜਾਂ ਦਬ ਜਾਂਦਾ ਹੈ ਸੰਘਰਸ਼, ਤਾਂ ਇਹਦੇ ਨਾਲ ਨਿਰਾਸ਼ਾ ਬਹੁਤ ਫੈਲੂਗੀ।
ਖੈਰ ਹੂੰ ਹੂੰ
ਅੱਛਾ, ਜੇ ਕਿਤੇ ਹੋ ਜਾਂਦਾ ਕਿ ਕਾਮਯਾਬ ਨਹੀਂ ਹੁੰਦੇ ਕਿਸਾਨ, ਤਾਂ ਉਹਨਾਂ ਦੇ ਗਰੁੱਪਾਂ 'ਚ ਫੇਰ ਹੋਰ ਵੱਧ ਫੁੱਟ ਪਊਗੀ।
ਹੂੰ
ਸੋ ਮੇਰਾ ਖਿਆਲ ਹੈ ਵੀ ਇਹਨਾਂ ਨੂੰ ਸਿਆਣਪ ਨਾਲ ਚੱਲਣਾ ਚਾਹੀਦਾ।
ਹੂੰ ਜੀ ਜੀ। ਹੂੰ
ਖਤਰਨਾਕ ਮੋੜ ਤੇ ਹੈ ਸੰਘਰਸ਼।
ਇਹ ਕਈ ਪੱਖ ਆ ਜਾਂਦੇ ਨੇ। ਇੱਕ ਕਿਸਾਨੀ ਦੀ ਮੁੱਛ ਦਾ ਸਵਾਲ ਵੀ ਹੈ ਕਿ ਜੇ ਸੰਘਰਸ਼ ਦੱਬਦਾ ਹੈ ਤਾਂ ਸਾਰੀਆਂ ਕਿਸਾਨ ਧਿਰਾਂ ਦੀ ਇੱਕ ਤਰ੍ਹਾਂ ਉਹ ਹੈ, ਤੇ ਜੇਕਰ ਦੂਜੇ ਬੰਨੇ ਸਰਕਾਰ ਦੀ ਵੀ ਮੁੱਛ ਦਾ ਸਵਾਲ ਹੈ, ਜੇ ਅਸੀਂ ਰੋਕ ਲਿਆ ਤੇ ਹੁਣ ਰੋਕ ਕੇ ਰੱਖੀਏ, ਅੱਗੇ ਨਾ ਵਧਣ ਦਈਏ।
ਬਿਲਕੁਲ ਜੀ ਬਿਲਕੁਲ।
ਇਹ ਮਤਲਬ ਦੋਨੇ ਪੱਖਾਂ ਨੂੰ ਜੇਕਰ ਦੇਖੀਏ ਤੇ ਮਾਹੌਲ ਖਤਰੇ ਦੇ ਮੋੜ ਉੱਤੇ ਹੈ ਹੀ ਹੈ ਜੀ।
ਦੋਨੇ ਧਿਰਾਂ ਜੇ ਆਪਣੀ ਦੋਨੇ ਧਿਰਾਂ ਆਪਣੀ ਆਪਣੀ ਮੁੱਛ ਨੂੰ ਪਾਸੇ ਰੱਖ ਕੇ ਜੇ ਵਿਚਾਰਨ ਨਾ ਲੋਕਾਂ ਦੇ ਹਿੱਤਾਂ ਦੇ ਲਈ, ਮੇਰਾ ਖਿਆਲ ਹੈ ਉਹੀ ਅੱਛੀ ਗੱਲ ਹੋਊ।
ਹੂੰ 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 ਜੀ। ਹੂੰ ਹੂੰ ਇੱਕ ਚੋਣ ਜ਼ਾਬਤੇ ਦਾ ਬੜਾ ਚੱਲ ਰਿਹਾ ਵੀ ਕਿਸੇ ਸਮੇਂ ਲੱਗ ਸਕਦਾ ਹੈ, ਅਜਿਹੇ ਹਾਲਾਤ ਨੇ ਇੰਨੀ ਦਿਨੀ ਖਾਸ ਕਰਕੇ ਬੜੀ ਜੇ ਕਿਸਾਨ ਸੰਘਰਸ਼ ਦੀ ਗੱਲ ਤੁਰਦੀ ਹੈ ਜਾਂ ਹੋਰ ਮਸਲੇ ਨੇ ਤਾਂ ਉਹ ਗੱਲ ਵਿੱਚ ਬੜੇ ਤੁਰਦੀ ਹੈ। ਇਹ ਜਾਬਤਾ ਕਦੋਂ ਲੱਗਣ ਦੀਆਂ ਸੰਭਾਵਨਾਵਾਂ ਨੇ, ਕਿਸ ਤਰ੍ਹਾਂ ਦੇ ਕੁਝ ਆਪਾਂ ਦੇਖ ਸਕਦੇ
ਉਹ ਤਾਂ ਲੱਗਣਾ ਹੀ ਹੈ ਜੀ। ਉਹ ਤਾਂ ਮੰਦਿਰ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਉਹ ਤੋਂ ਬਾਅਦ ਕਿਸੇ ਘੜੀ ਵੀ ਐਕਸਪੈਕਟਡ ਸੀਗਾ। ਚਲੋ ਫਿਰ ਪਾਰਲੀਮੈਂਟ ਦਾ ਸੈਸ਼ਨ ਸੀ ਥੋੜੀ ਦੇਰ, ਹੁਣ ਤਾਂ ਇਲੈਕਸ਼ਨ ਕਮਿਸ਼ਨ ਨੇ ਡਿਸਾਈਡ ਕਰਨਾ ਹੈ।
ਹੂੰ ਹੂੰ ਹੂੰ
ਪਰ ਕੱਲ੍ਹ ਨਵੀਂ ਡਿਵੈਲਪਮੈਂਟ ਜਿਹੜੀ ਹੋ ਗਈ ਹੈ ਕਿ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਜਿਹੜੇ ਇਲੈਕਟੋਰਲ ਬੌਂਡ ਨੇ, ਜਿਹੜਾ ਪੈਸਾ ਧੇਲਾ ਹੈ ਉਹ ਸਾਨੂੰ ਦੱਸੋ ਕਿ ਕਿੱਥੋਂ ਆਇਆ, ਉਹ ਤੁਸੀਂ ਇਹਦੇ ਉਹਦੇ ਤੋਂ ਬਾਹਰ ਨਹੀਂ ਰੱਖ ਸਕਦੇ।
ਹੂੰ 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 ਜੀ ਹੂੰ ਹੂੰ ਹੂੰ
ਉਹ ਰਿਜ਼ਲਟ ਇਹ ਨਿਕਲਿਆ ਕਿ Congress ਦੇ ਖਾਤੇ ਸੀਜ਼ ਕਰਤੇ ਨੇ ਅੱਜ ਹੀ ਸੈਂਟਰਲ ਗਵਰਨਮੈਂਟ।
ਹੂੰ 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 ਜੀ।
ਮਤਲਬ ਇੱਕ ਪਾਰਟੀ ਦੇ ਖਾਤੇ ਸੀਲ ਕੀਤੇ ਜਾ ਰਹੇ ਨੇ ਦੇ ਵਿੱਚ ਇਲੈਕਸ਼ਨਾਂ ਤੋਂ ਪਹਿਲਾਂ।
ਹੂੰ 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 ਹੂੰ
ਤੁਸੀਂ ਦੇਖੋ ਨਾ, ਇਹਦਾ ਮਤਲਬ ਇਹ ਹੈ ਵੀ ਕੇਂਦਰੀ ਸਰਕਾਰ ਡਰੀ ਬਹੁਤ ਹੋਈ ਹੈ।
ਹੂੰ ਹੂੰ ਹਾਲਾਂਕਿ ਉਹਦੇ ਚ ਵੱਡੇ ਸ਼ੇਅਰ ਜਿਹੜੇ ਨੇ ਉਹ ਸੱਤਾਧਾਰੀ BJP ਵੱਲ ਦੇ ਹੀ ਨੇ ਪਾਉਂਦੇ।
ਜੋ ਵੀ ਉਹਨਾਂ ਉਹ ਤਾਂ ਹੋਣਗੇ, ਉਹ ਤਾਂ ਹੋਣਗੇ ਜੀ।
ਹਾਂਜੀ।
ਸੁਪਰੀਮ ਕੋਰਟ ਤਾਂ ਕਹਿ ਰਿਹਾ ਵੀ ਤੁਸੀਂ ਬਿਲਕੁਲ ਟਰਾਂਸਪੇਰੈਂਟ ਕਰੋ, ਤੁਸੀਂ ਦੂਜੀ ਪਾਰਟੀਆਂ ਦੇ ਜਿਹੜੇ ਖਾਤੇ ਨੇ ਉਹ ਸੀਲ ਕਰਦੇ ਫਿਰ ਰਹੇ ਹੋ।
ਹੂੰ ਜੀ ਬਿਲਕੁਲ।
ਇਹਦਾ ਮਤਲਬ ਇਹ ਹੈ ਕਿ ਜਿਹੜੀ ਫੇਅਰ ਗੇਮ ਹੋਣੀ ਸੀ ਇਲੈਕਸ਼ਨਾਂ ਦੀ ਉਹ ਤਾਂ ਖਤਮ ਹੋ ਗਈ।
ਹੂੰ ਜੀ।
ਜਾਂ ਫਰੰਟ ਕਹਿੰਦੇ ਜੀ ਖਿੰਡ ਗਿਆ, ਇਹਨਾਂ ਦਾ ਕੁਝ ਨਹੀਂ ਆਉਣਾ। ਜੇ ਕੁਝ ਨਹੀਂ ਆਉਣਾ ਤਾਂ ਫਿਰ ਇੰਨੇ ਇੰਨੇ ਮਗਰ ਪੈਣ ਦੀ ਕੀ ਜ਼ਰੂਰਤ ਹੈ
ਹੂੰ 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 ਹਰ ਪੱਖ।
ਕਿ ਆਪਣੇ ਖਾਤੇ ਦਿਖਾ ਨਹੀਂ ਰਹੇ, ਦੂਜਿਆਂ ਦੇ ਬੰਦ ਕਰਦੇ ਫਿਰ ਰਹੇ ਹੋ।
ਹਾਂ ਜੀ। ਹੂੰ ਹੂੰ
ਇਹ ਆਪਣੇ ਆਪ 'ਚ ਬੜੀ ਸੀਰੀਅਸ ਮਤਲਬ ਡਿਵੈਲਪਮੈਂਟ ਹੈਗੀ ਹੈ ਮੇਰੇ ਖਿਆਲ ਦੇ ਵਿੱਚ।
ਹੂੰ ਹੂੰ ਇਹ ਮਸਲਾ ਵੀ ਮੇਰੇ ਖਿਆਲ ਛੇ ਸਾਲ ਪੁਰਾਣਾ ਹੈ ਨਾ, ਇਹ ਚੋਣ ਬਾਂਡ ਦਾ ਜਿਹੜਾ ਇਹਨਾਂ ਨੇ ਗੈਰ ਸੰਵਿਧਾਨਕ ਕਰਾਰ ਦਿੱਤਾ ਸੁਪਰੀਮ ਕੋਰਟ ਵੱਲੋਂ।
ਹਾਂਜੀ ਬਿਲਕੁਲ ਬਿਲਕੁਲ, ਇਹ ਮੇਰਾ ਖਿਆਲ ਹੈ ਉੱਨੀ ਦਾ ਹੈ, ਦੇ ਵਿੱਚ।
ਹੂੰ ਹੂੰ ਤੇ ਇਹ ਕੀ ਇਹ ਲਾਸ BJP ਨੂੰ ਇਹਦੇ ਚ ਇਹ ਜਿਹੜਾ ਫੈਸਲਾ ਆਇਆ, ਹਾਲਾਂਕਿ BJP ਨੇ ਸਵਾਗਤ ਕੀਤਾ ਇਸ ਗੱਲ ਦਾ, ਤੇ ਕੁਝ ਉੱਦਾਂ ਲਾਸ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ ਜੀ।
ਦੇਖੋ ਜੀ, ਜੇ ਨਹੀਂ ਜੀ, BJP ਨੂੰ ਇਹ ਹੋਊਗਾ ਕਿਉਂਕਿ ਵੱਡੇ ਬੈਨੀਫੀਸ਼ੀਅਰੀ ਉਹੀ ਨੇ, ਸਭ ਤੋਂ ਜ਼ਿਆਦਾ ਪੈਸਾ ਤਾਂ ਉਹਨਾਂ ਨੂੰ ਹੀ ਇਕੱਠਾ ਹੋਇਆ,
ਹੂੰ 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 ਜੀ ਹੂੰ ਹੂੰ
ਤਾਂ ਫੈਕਟ ਹੀ ਹੈ ਨਾ। ਅਰੇ ਦੱਸਣਾ ਪਊਗਾ ਕਿੱਥੋਂ ਕਿੱਥੋਂ ਆਇਆ।
ਹੂੰ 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 ਨਹੀਂ, ਇਹ ਦੱਸਣਾ ਹੀ ਪਊਗਾ।
ਸੋ ਉਹ
ਖਰਚ ਤਾਂ ਕਰ ਸਕਣਗੇ ਇਸ ਚੋਣ ਪਿੜ ਦੇ ਵਿੱਚ ਮੋਟਾ ਖੁੱਲ੍ਹ ਵੱਡੇ ਦਿਲ ਦੇ ਨਾਲ?
ਮੇਰਾ ਖਿਆਲ ਨਹੀਂ, ਕਿਉਂਕਿ ਜੇ ਉਹ ਉਸ ਫਰੇਮਵਰਕ ਦੇ ਵਿੱਚ ਸਾਬਤ ਹੋ ਜਾਂਦਾ ਕਿ ਗਲਤ ਸੋਰਸਸ ਤੋਂ ਆਇਆ ਜਾਂ ਗਲਤ ਤਰੀਕੇ ਨਾਲ ਆਇਆ, ਤਾਂ ਫਿਰ ਉਹਦੀਆਂ ਇੰਪਲੀਕੇਸ਼ਨਸ ਅੱਗੇ ਹੋਰ ਸੀਰੀਅਸ ਹੋਣਗੀਆਂ ਲੀਗਲ।
ਹੂੰ ਹੂੰ ਹੂੰ
ਗੱਲ ਇੱਥੇ ਨਹੀਂ ਖੜੂਗੀ ਨਾ।
ਹੂੰ ਹੂੰ ਇੱਕ ਵਿਅਕਤੀਗਤ ਲਿਹਾਜ਼ ਉੱਤੇ ਫੰਡ ਤੇ ਇੱਕ ਸਮੂਹਕ ਕੰਪਨੀਆਂ ਵੱਲੋਂ ਆਉਣਾ, ਉਹਦੇ ਤੇ ਇੱਕ ਵੱਡਾ ਸਵਾਲ ਹੈ।
ਇਹੀ ਇਹੀ ਹੈ ਵੱਡਾ ਮੇਨ ਇਸ਼ੂ ਇਹੀ ਸੀਗਾ ਕਿ ਤੁਸੀਂ ਇੰਡੀਵਿਜੂਅਲਸ ਦਾ ਤਾਂ ਚਲੋ ਠੀਕ ਹੈ, ਬਹੁਤ ਸਾਰਾ ਕੁਝ ਪੈਸਾ ਤਾਂ ਇੰਡੀਵਿਜੂਅਲਸ ਦੇ ਨਾਂ ਹੇਠ ਕਰ ਲੈਂਦੇ ਸੀ ਟ੍ਰਾਂਸਫਰ, ਪਰ ਜਿਹੜਾ ਸੀ ਕਿ ਨੋ ਟਰਾਂਸਪੇਰੈਂਸੀ ਹੈ ਜਿਹੜੀ ਵੀ ਅਸੀਂ ਨਹੀਂ ਦੱਸਾਂਗੇ ਕਿੱਥੋਂ ਆਇਆ ਪੈਸਾ।
ਹਾਂ ਹੂੰ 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 ਜੀ ਹੂੰ ਹੂੰ ਹੂੰ
ਦੇਣ ਵਾਲੇ ਨੂੰ ਵੀ ਸੌਖਾ ਸੀ ਗੁਪਤਦਾਨ, ਲੈਣ ਨੂੰ ਵੀ ਸੌਖਾ ਸੀ।
ਹੂੰ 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 ਹੂੰ
ਡੈਮੋਕ੍ਰੈਟਿਕ ਸਪਿਰਿਟ ਦੇ ਖਿਲਾਫ ਹੈ, ਪਬਲਿਕ ਇਨਫੋਰਮੇਸ਼ਨ ਦੀ ਸਪਿਰਿਟ ਦੇ ਖਿਲਾਫ ਹੈ। ਸੋ ਇਸ ਸੁਪਰੀਮ ਕੋਰਟ ਨੇ ਇਹਦੇ ਉੱਪਰ ਸਖਤ ਫੈਸਲਾ ਲਿਆ ਔਰ ਠੀਕ ਫੈਸਲਾ ਲਿਆ।
ਹੂੰ ਖੈਰ, ਇਹ ਹੁਣ ਚੋਣ ਚੋਣ ਪਿੜ ਬੱਝਣ ਵਾਲਾ ਤੇ ਅਜਿਹਾ ਫੈਸਲਾ BJP ਲਈ ਹੈ ਤਾਂ ਕਈ ਪੱਖਾਂ ਤੋਂ ਘਾਤਕ ਹੀ ਮੰਨਿਆ ਜਾਏਗਾ ਫਿਰ ਜੇਕਰ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ
ਵੀ ਉਹਨਾਂ ਲਈ ਮੇਰਾ ਖਿਆਲ ਇਹ ਹੈ ਵੀ ਕਾਫੀ ਕਾਫੀ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਫੈਸਲਾ।
ਕਿਉਂਕਿ ਜਿਹੜੀਆਂ ਛੋਟੀਆਂ ਪਾਰਟੀਆਂ ਨੇ ਉਹਨਾਂ 'ਚ ਤਾਂ ਪਹਿਲਾਂ ਹੀ ਇਹ ਵੱਡੇ ਪੱਧਰ ਉੱਤੇ ਚਰਚਾ ਸੀ ਕਿ ਸਾਰਾ ਜਿਹੜਾ ਚੋਣ ਫੰਡ ਹੈ, ਬੌਂਡ ਹੈ, ਸਾਰਾ ਕੁਝ ਇੱਕ ਧਿਰ ਵੱਲ ਹੀ ਜਾ ਰਿਹਾ। ਇਹ ਚਰਚਾ ਮਗੀ ਵੀ ਹੋਈ ਸੀ ਪਿਛਲੇ ਸਮੇਂ ਤੋਂ।
ਇਹ ਤਾਂ ਇਹ ਤਾਂ ਆਪਾਂ ਪੜ੍ਹਦੇ ਰਹੇ ਹਾਂ, ਚਰਚਾ ਤਾਂ ਆਉਂਦੀ ਰਹੀ ਹੈ ਕਿ ਬਹੁਤ ਜਿਹੜਾ ਹੁੰਦੇ ਨੇ ਵੀ ਜਿਹੜਾ ਲਾਇਨਸ ਸ਼ੇਅਰ ਤਾਂ ਉਹਨਾਂ ਦਾ ਹੀ ਸੀ।
ਹੂੰ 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 ਹੂੰ
ਉਹ ਜਿਹੜਾ ਕੁਦਰਤੀ ਹੈ ਵੱਡੇ ਸਿਰ ਦੀ ਵੱਡੀ ਪੀੜ, ਜ਼ਿਆਦਾ ਮਾਲ ਉਸੇ ਨੂੰ ਜ਼ਿਆਦਾ ਜਵਾਬ ਦੇਣੇ ਪੈਣਗੇ।
ਹੂੰ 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 ਡਾਕਟਰ ਸਾਹਿਬ, ਕਿਉਂਕਿ ਚੋਣ ਪਿੜ ਹੁਣ ਭਖ ਰਿਹਾ ਤੇ ਨਾਲ ਹੀ ਜਿਹੜਾ ਕਿਸਾਨੀ ਮਸਲੇ ਨੇ, ਕਿਸਾਨੀ ਜਿਹੜੀਆਂ ਮੰਗਾਂ ਨੇ ਜਾਂ ਕਿਸਾਨੀ ਅੰਦੋਲਨ, ਉਹ ਵੀ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ। ਤੇ ਜੇਕਰ ਦੇਖੀਏ ਕਿ ਕਿਸਾਨੀ ਧਿਰਾਂ ਦਾ ਸਿਆਸੀ ਧਿਰਾਂ ਵੱਲ, ਕਹਿਣ ਦਾ ਭਾਵ ਕਿ ਕਿਸਾਨਾਂ ਅਤੇ ਸਿਆਸੀ ਧਿਰਾਂ ਦਾ ਆਪਸ ਦੇ ਵਿੱਚ ਐਟੀਟਿਊਡ ਕੀ ਬਣਦਾ, ਕਿਵੇਂ ਲੱਗਦੇ ਨੇ ਇੱਕ ਦੂਜੇ ਨੂੰ? ਖਹਿਬਾਜ਼ੀ ਵੀ ਹੈ, ਇੱਕ ਦੂਜੇ ਤੋਂ ਆਸਾਂ ਵੀ ਨੇ, ਉਮੀਦਾਂ ਵੀ ਨੇ ਜੀ।
ਦੇਖੋ ਭਿੰਡਰ ਸਾਹਿਬ, ਇਹ ਹੈ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਇਹ ਤਾਂ ਨਹੀਂ ਕਿ ਉਹ ਨਿਰ- ਬਿਲਕੁਲ ਹੀ ਨਿਰਲੇਪ ਨੇ ਸਿਆਸਤ ਤੋਂ, ਐਸੀ ਗੱਲ ਨਹੀਂ ਹੈ।
ਹੂੰ
ਕਈ ਐਸੀਆਂ ਵੀ ਨੇ ਜਿਹੜੀਆਂ ਸਿਆਸੀ ਪਾਰਟੀਆਂ ਨਾਲ ਡਾਇਰੈਕਟਲੀ ਇਨਡਾਇਰੈਕਟਲੀ ਜੁੜੀਆਂ ਹੋਈਆਂ ਨੇ।
ਹੂੰ ਹੂੰ ਜੀ।
ਕਈ ਐਸੀਆਂ ਨੇ ਜਿਹੜੀਆਂ ਨੇ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਹਿੱਸਾ ਲਿਆ, ਜ਼ੋਰ ਜਮਾਈ ਕੀਤੀ, ਰਾਜੇਵਾਲ ਸਾਹਿਬ ਦਾ ਗਰੁੱਪ ਸੀ। ਇਸੇ ਕਰਕੇ ਜਿਹੜਾ ਹੁਣ ਆਹ ਗਰੁੱਪ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਦਾ, ਇਹਨਾਂ ਨੇ ਆਪਣੇ ਨਾਲ ਨੋਨ ਪੋਲੀਟੀਕਲ ਲਿਖਿਆ।
ਹੂੰ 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 ਜੀ।
ਪੋਲੀਟੀਕਲ ਦਾ ਮਤਲਬ ਉਹਨਾਂ ਦਾ ਇਹ ਨਹੀਂ ਹੈ ਕਿ ਉਹ ਗੈਰ ਸਿਆਸੀ ਨੇ, ਸਿਆਸਤ ਨਾਲ ਸੰਬੰਧ ਉਹਨਾਂ ਦੇ ਵੀ ਹੈਗੇ ਨੇ, ਪਰ ਉਹ ਨੋਨ ਪੋਲੀਟੀਕਲ ਦਾ ਮਤਲਬ ਵੀ ਉਹ ਇਲੈਕਸ਼ਨਾਂ ਲੜਨ ਵਾਲੀ ਸਿਆਸਤ 'ਚ ਨਹੀਂ ਹੈਗੇ, ਵੋਟਾਂ ਲੜਨ ਵਾਲੀ ਸਿਆਸਤ ਦਾ ਮਤਲਬ ਹੈ, ਉਹਨਾਂ ਦਾ ਭਾਵ ਇਹ ਹੈ।
ਹੂੰ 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 ਜੀ। ਹੂੰ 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 ਜੀ।
ਪਰ ਦੂਜੇ ਪਾਸੇ ਇਹ ਹੈ ਕਿ ਸਿਆਸਤ ਤੋਂ ਨਾ ਕੋਈ ਲਹਿਰ ਅਣਭਿੱਜ ਹੁੰਦੀ ਹੈ, ਨਾ ਸਿਆਸੀ ਪਾਰਟੀਆਂ ਅਣਭਿੱਜ ਹੁੰਦੀਆਂ ਨੇ।
ਹੂੰ ਹੂੰ ਹੂੰ
ਉਹ ਰਾਜੇ ਵੜਿੰਗ ਹੋਰਾਂ ਨੇ ਜਾ ਕੇ BJP ਦੀ ਜਿਹੜੀ ਮਤਲਬ ਉਹਦੇ ਦਫ਼ਤਰ ਦੇ ਵਿੱਚ ਮਾਰਿਆ,
ਹਰਿਆਣਾ 'ਚ ਜਿਹੜਾ ਭਾਜਪਾ ਦਾ ਚੰਡੀਗੜ੍ਹ ਦਫ਼ਤਰ ਹੈ ਜੀ,
ਉਹਨਾਂ ਦੇ ਹੈੱਡਕੁਆਟਰ ਤੇ ਧਰਨਾ ਮਾਰਿਆ ਤੇ ਫਿਰ ਉਹ ਧਰਨੇ ਦਾ ਜਿਸ ਤਰ੍ਹਾਂ ਉਹਨਾਂ ਨੇ ਮਤਲਬ ਉਹਨਾਂ ਨਾਲ ਟਰੀਟ ਕਰਿਆ, ਉਹ ਵੀ ਆਪਣੇ ਸਾਹਮਣੇ ਹੈ।
ਹਾਂ। ਹੂੰ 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 ਜੀ ਜੀ।
ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਜਿਹੜੀ ਅਸੀਂ ਕਹਿੰਦੇ ਹਾਂ, ਉਹਨਾਂ ਨੂੰ ਉਹੀ ਰੂਪ ਦਿਖਾਇਆ ਜਿਹੜਾ ਕਿਸਾਨਾਂ ਨੂੰ ਦਿਖਾਇਆ ਜਾ ਰਿਹਾ ਹਰਿਆਣਾ ਸਰਕਾਰ।
ਹੂੰ ਜੀ ਬਿਲਕੁਲ। ਹੂੰ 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 ਹੂੰ
ਦੂਜੇ ਪਾਸੇ ਉਗਰਾਹਾਂ ਜਥੇਬੰਦੀ ਹੈ ਜਿਹੜੀ ਸਭ ਤੋਂ ਵੱਡੀ ਜਥੇਬੰਦੀ ਹੈ ਨਾ, ਕਿ ਉਹਨਾਂ ਦਾ ਬਿਆਨ ਆਇਆ ਕਿ ਉਹ BJP ਦੇ ਜਿਹੜੇ ਲੀਡਰ ਨੇ, ਖਾਸ ਕਰਕੇ ਕੈਪਟਨ ਸਾਹਿਬ, ਜਾਖੜ ਸਾਹਿਬ ਤੇ ਕੇਵਲ ਢਿੱਲੋਂ, ਉਹਨਾਂ ਦੇ ਘਰਾਂ ਦਾ ਉਹ ਘਿਰਾਓ ਕਰ ਰਹੇ ਨੇ ਦੋ ਦਿਨਾਂ ਦੇ ਲਈ।
ਹੂੰ ਜੀ, ਹੂੰ ਜੀ ਓਕੇ ਜੀ।
ਇਹ ਆਪਣੇ ਆਪ 'ਚ ਵੀ ਵੱਡੀ ਡਿਵੈਲਪਮੈਂਟ ਹੈ ਕਿ ਕਿਸਾਨ ਵਰਸਸ ਸਿਆਸੀ ਪਾਰਟੀਆਂ, ਖਾਸ ਕਰਕੇ ਜਿਹੜੀ ਕੇਂਦਰੀ ਲੀਡਰਸ਼ਿਪ ਵਾਲੀ ਪਾਰਟੀ BJP ਹੈ,
ਹੂੰ ਹੂੰ ਜੀ।
ਉਹ ਆਪਣੇ ਆਪ ਦੇ ਵਿੱਚ ਇੱਕ ਮਤਲਬ ਨਵੀਂ ਡਿਵੈਲਪਮੈਂਟ ਹੈਗੀ ਆ ਉਸ ਤਰੀਕੇ ਦੇ ਨਾਲ। ਅਜੇ ਆਮ ਆਦਮੀ ਆਮ ਆਦਮੀ ਪਾਰਟੀ ਇਹ ਤੋਂ ਬਚੀ ਹੋਈ ਹੈ।
ਕਹਿੰਦਾ ਭਾਈ ਜੀ।
ਆਮ ਆਦਮੀ ਪਾਰਟੀ ਲਗਭਗ ਕਿਸਾਨਾਂ ਦੇ ਹੱਕ 'ਚ ਹੀ ਬੋਲ ਰਹੀ ਹੈ।
ਹੂੰ
ਇਸੇ ਕਰਕੇ ਉਹਨਾਂ ਨੇ ਉੱਥੇ ਉਹਨਾਂ ਦਾ ਇੱਕ ਮੰਤਰੀ ਵੀ ਪਹਿਲਾਂ ਗੱਲਬਾਤ ਦੇ ਸ਼ਾਮਲ ਹੋਇਆ, ਫਿਰ ਭਗਵੰਤ ਮਾਨ ਜੀ ਵੀ ਸ਼ਾਮਲ ਹੋਏ, ਉਹਨੇ ਬਾਹਰ ਆ ਕੇ ਬਿਆਨ ਵੀ ਕਿਸਾਨਾਂ ਦੇ ਹੱਕ 'ਚ ਹੀ ਲਗਭਗ ਦਿੱਤੇ ਨੇ।
ਹੂੰ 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 ਜੀ।
ਉਹਨਾਂ ਦੀਆਂ ਕੋਠੀਆਂ ਤਾਂ ਅਜੇ ਬਚੀਆਂ ਹੋਈਆਂ ਨੇ, ਪਰ BJP ਲਈ ਮੇਰਾ ਖਿਆਲ ਹੈ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਇਹਦਾ ਖਮਿਆਜ਼ਾ ਉਹਨੂੰ ਭੁਗਤਣਾ ਪਊਗਾ।
ਹੂੰ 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 ਕਹਿੰਦਾ ਭਾਵ ਕਿ BJP ਨੂੰ ਚੁਣੌਤੀ ਵੀ Punjab ਦੇ ਵਿੱਚੋਂ ਹੀ ਮਿਲ ਰਹੀ ਹੈ ਹੁਣ ਦੇ ਹਾਲਾਤ 'ਚ ਜੇਕਰ ਆਪਾਂ ਦੇਖੀਏ।
ਤੁਸੀਂ ਉਹਨਾਂ ਦੀਆਂ ਕੋਠੀਆਂ ਘਿਰਨ ਲੱਗ ਜਾਂਦੇ ਨੇ ਭਿੰਡਰ ਸਾਹਿਬ।
ਹੂੰ
ਤੁਸੀਂ ਦੇਖੋ ਨਾ, ਜਿਹੜਾ ਅਕਾਲੀਆਂ ਨਾਲ ਸਮਝੌਤੇ ਦਾ ਚੱਲ ਰਿਹਾ ਹੈ, ਉਹਦੇ ਤੇ ਤਾਂ ਅਸਰ ਪਊਗਾ ਨਾ ਵੱਡੀ ਗਿਣਤੀ।
ਹੂੰ ਜੀ। ਹਾਂ ਹਾਂ ਬਿਲਕੁਲ ਬਿਲਕੁਲ। ਉਹਦੇ ਤੇ ਅਸਰ ਤਾਂ ਪਿਛਲੇ ਦੋ ਤਿੰਨ ਦਿਨਾਂ ਤੋਂ ਪੈ ਹੀ ਗਿਆ, ਜਦੋਂ ਤੋਂ ਕਿਸਾਨਾਂ ਨੇ ਸੜਕਾਂ ਤੇ ਆਪਣੇ ਜ਼ੰਜੀਰਾਂ ਦਿੱਲੀ ਵੱਲ ਘੱਤ ਲਈਆਂ ਨੇ ਜੀ।
ਹਾਂ, ਉਹਦੇ ਨਾਲ ਹੀ ਪੈ ਗਿਆ, ਉਹਦੇ ਨਾਲ ਹੀ ਪੈ ਗਿਆ ਸੀ। ਪਰ ਹੁਣ ਮੇਰਾ ਖਿਆਲ ਹੈ ਹੋਰ ਜੇ ਰਿਸਪੌਂਸ ਵੱਡਾ ਮਿਲਦਾ ਉਹਨਾਂ ਦੇ ਖਿਲਾਫ ਜਾਂ ਲੋਕਾਂ ਦੇ ਵਿੱਚ ਜ਼ਿਆਦਾ ਗੁੱਸਾ ਉਹਨਾਂ ਦੇ ਪ੍ਰਤੀ ਪ੍ਰਗਟ ਹੁੰਦਾ ਹੈ, ਤਾਂ ਇਹ ਕੁਦਰਤੀ ਹੈ ਕਿ ਉਹਨਾਂ ਦੇ ਇਲੈਕਟੋਰਲ ਜਿਹੜੇ ਉਹਦੇ ਤੇ ਅਸਰ ਪਊਗਾ ਇਸ ਗੱਲ ਦਾ।
ਹੂੰ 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 ਡਾਕਟਰ ਸਾਹਿਬ, ਦੂਜੇ ਬੰਨੇ ਸੀਐਮ ਸਾਹਿਬ ਜਿਵੇਂ ਹੁਣ ਕਿਸਾਨ ਧਿਰਾਂ ਤੇ ਕੇਂਦਰ ਦਰਮਿਆਨ ਸਾਲਸ ਦੀ ਭੂਮਿਕਾ ਨਿਭਾ ਰਹੇ ਨੇ, ਤੇ ਉਹਨਾਂ ਨੇ ਇੱਕ ਗੱਲ ਵੀ ਬਿਆਨ ਵੀ ਦਿੱਤਾ ਕਿ ਮੈਂ ਕੇਂਦਰ ਨੂੰ ਇੱਥੇ ਲੈ ਆਂਦਾ ਵਜ਼ੀਰਾਂ ਨੂੰ ਦਿੱਲੀ ਦੇ ਵਿੱਚ ਲਿਆਉਣ 'ਚ ਮੇਰਾ ਵੱਡਾ ਰੋਲ ਹੈ। ਹੁਣ ਦੇਖਣ ਵਾਲੀ ਗੱਲ ਹੈ ਕਿ ਉਹ ਵਜ਼ੀਰ ਜਿਹੜੇ ਨੇ ਕਿਸਾਨਾਂ ਦੀਆਂ ਜਿਹੜੇ ਮਸਲੇ ਨੇ ਜਿਹੜੇ ਉਹ ਲੈ ਕੇ ਧਰਨਿਆਂ ਵੱਲ ਤੁਰੇ ਨੇ, ਦਿੱਲੀ ਵੱਲ ਜਾਣਾ ਉਹਨਾਂ ਨੇ, ਕੂਚ ਦਾ ਪ੍ਰੋਗਰਾਮ ਦਿੱਤਾ ਹੈ, ਕੀ ਉਹ ਵਜ਼ੀਰ ਉਹਨਾਂ ਦੀ ਗੱਲ ਮੰਨ ਪਾ ਲੈਂਦੇ ਨੇ ਜਾਂ ਨਹੀਂ? ਜੇਕਰ ਮੰਨੀ ਜਾਂਦੀ ਹੈ ਤਾਂ ਸ਼ਾਇਦ ਫਿਰ ਤਾਂ ਇਹਦਾ ਫਾਇਦਾ ਆਪ ਨੂੰ, ਕਹਿਣ ਦਾ ਭਾਵ ਮੁੱਖ ਮੰਤਰੀ ਸਾਹਿਬ ਨੂੰ ਮਿਲ ਸਕਦਾ। ਜੇਕਰ ਉਹ ਮਾਮਲਾ ਵਿੱਚ ਵਿਚਾਲੇ ਰਹਿ ਜਾਂਦਾ ਤਾਂ ਫਿਰ ਸਾਲਸ ਨੂੰ ਵੀ ਕਈ ਵਾਰੀ ਕੁਝ ਮਿਹਣੇ ਤੇਣੇ ਸੁਣਨੇ ਪੈ ਜਾਂਦੇ ਆ।
ਦੇਖੋ ਜੀ, ਜਿਸ ਤਰ੍ਹਾਂ ਲੱਗ ਰਿਹਾ ਵੈਸੇ ਤਾਂ ਅਜੇ ਤੱਕ ਆਪਾਂ ਕੁਝ ਪੱਕ ਨਾਲ ਕਹਿ ਨਹੀਂ ਸਕਦੇ, ਜਿਸ ਤਰ੍ਹਾਂ ਅਨੁਰਾਗ ਠਾਕੁਰ ਕੇਂਦਰੀ ਮੰਤਰੀ ਨੇ, ਉਹਨਾਂ ਦਾ ਬਿਆਨ ਆਇਆ ਇੱਕ ਤਾਂ ਗੱਲਬਾਤ ਦੇ ਵਿੱਚ, ਉਹਨਾਂ ਨੇ ਕਾਫੀ ਆਸ ਪ੍ਰਗਟ ਕਰੀ ਹੈ ਵੀ ਗੱਲਬਾਤ ਮੁੱਕ ਜਾਊਗੀ।
ਹਾਂ ਬਿਲਕੁਲ ਜੀ, ਉਹ ਆਇਆ ਸੀ। ਹੂੰ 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 ਜੀ ਜੀ।
ਤੇ ਜਿਹੜਾ ਭਗਵੰਤ ਮਾਨ ਜੀ ਸ਼ਾਮਲ ਹੋਏ ਨੇ, ਇਹਦੇ ਤੋਂ ਵੀ ਲੱਗ ਰਿਹਾ ਵੀ ਕੋਈ ਨਾ ਕੋਈ ਸੌਦੇਬਾਜ਼ੀ ਤੋਂ ਬਿਨਾਂ ਨਹੀਂ ਇਹ ਕੰਮ ਚੱਲ ਰਿਹਾ।
ਹੂੰ।
ਨਹੀਂ ਤਾਂ ਉਹ ਪਹਿਲਾਂ ਮੰਤਰੀ ਹੋਵੇ।
ਕੋਈ ਇੰਟਰਨਲ ਸਮਝੌਤਾ ਵੀ ਕਿਤੇ ਨਾ ਕਿਤੇ ਆਪਾਂ ਜੇ ਕਥਿਤ ਰੂਪ ਚ ਕਹਿ ਸਕੀਏ।
ਬਿਲਕੁਲ ਬਿਲਕੁਲ। ਜੇ ਤੁਸੀਂ ਮਤਲਬ ਡੱਲੇਵਾਲ ਸਾਹਿਬ ਤੇ ਆਪਣੇ ਪੰਧੇਰ ਸਾਹਿਬ ਦੀ ਗੱਲਬਾਤ, ਉਹਨਾਂ ਦਾ ਅੰਦਾਜ਼ ਜਿਹੜਾ ਬਦਲਿਆ ਹੋਇਆ ਕੱਲ੍ਹ ਰਾਤ ਤੋਂ ਬਾਅਦ ਦਾ, ਉਹਨਾਂ ਦੀ ਲੈਂਗੁਏਜ ਜੇ ਤੁਸੀਂ ਦੇਖੋ ਉਹਦੇ ਤੋਂ ਵੀ ਲੱਗ ਰਿਹਾ ਵੀ ਅੰਦਰ ਅੰਦਰ ਕੋਈ ਨਾ ਕੋਈ ਗੱਲ ਤਾਂ ਹੋ ਚੁੱਕੀ ਹੈ।
ਹਾਂਜੀ। ਹੂੰ ਹੂੰ ਜੀ। ਹਾਂ ਬਿਲਕੁਲ ਡਾਕਟਰ ਸਾਹਿਬ, ਨਰਮ ਜਿਹੜੇ ਤੇਵਰ ਨੇ ਨਾ, ਉਹ ਨਰਮ ਪੈ ਚੁੱਕੇ ਨੇ ਦੋਨੇ ਆਗੂ, ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਦੇ।
ਤੇਵਰਾਂ ਦਾ ਬੜਾ ਫਰਕ, ਜਿਹੜਾ ਗਰਾਊਂਡ ਲੈਵਲ ਤੇ ਨੌਜਵਾਨ ਉੱਥੇ ਖੜੇ ਨੇ ਉਹਨਾਂ ਦੇ ਤੇਵਰਾਂ ਦਾ ਤੇ ਲੀਡਰਾਂ ਦੇ ਤੇਵਰਾਂ 'ਚ ਫਰਕ ਨਜ਼ਰ ਆ ਰਿਹਾ।
ਹੂੰ ਹੂੰ ਹੂੰ
ਇਹਦਾ ਮਤਲਬ ਕਿਤੇ ਨਾ ਕਿਤੇ ਕੁਛ ਨਾ ਕੁਛ ਕੋਈ ਨਾ ਕੋਈ ਸੁਰ ਜ਼ਰੂਰ ਰਲ ਗਈ ਹੈ। ਪਰ ਮੈਂ ਸਮਝਦਾ ਚੰਗੀ ਗੱਲ ਹੈ ਜੇ ਇਹ ਗੱਲ ਮੁੱਕ ਜਾਵੇ, ਮਤਲਬ ਝਗੜਾ ਨਾ ਵਧੇ ਤਾਂ ਅੱਛੀ ਗੱਲ ਹੈ।
ਹੂੰ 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 ਹੂੰ
ਇਹ ਇਹਦੇ ਨਾਲ ਲੀਡਰਾਂ ਦੀ ਵੀ ਇੱਜ਼ਤ ਬਚੂ, ਸਰਕਾਰ ਦੀ ਵੀ ਇੱਜ਼ਤ ਬਚੂਗੀ।
ਹੂੰ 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 ਜੀ ਜੀ ਬਿਲਕੁਲ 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 ਡਾਕਟਰ ਸਾਹਿਬ, ਜੋ ਜਿਹੜਾ ਤੁਸੀਂ ਅੱਜ ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ ਤੇ ਵਡਮੁੱਲੇ ਰਾਇਵਾਂ, ਵੱਡੀਆਂ ਜਾਣਕਾਰੀਆਂ ਸਾਡੇ ਸਰੋਤਿਆਂ ਸੰਗ ਸਾਂਝੀਆਂ ਕੀਤੀਆਂ, ਸੋ ਚੈਨਲ e-Mission Punjabi ਵੱਲੋਂ ਤੁਹਾਡਾ ਸ਼ੁਕਰੀਆ, ਧੰਨਵਾਦ।
ਸ਼ੁਕਰੀਆ ਜੀ, ਸ਼ੁਕਰੀਆ ਭਿੰਦਰ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ, ਸਭ ਦਾ ਸ਼ੁਕਰੀਆ। Thank you.